ਟੁੱਟੇ ਰਿਸ਼ਤੇ ਦੁਬਾਰਾ ਜੁੜ ਸਕਦੇ ਆ?
ਅਰੇ ਹਾਂ, ਕਿਉਂ ਨਹੀਂ ਜੋੜ ਸਕਦੇ?
ਕਹਿੰਦੇ ਨੇ ਕਿ ਦੁਬਾਰਾ ਦੋਸਤੀ ਨਹੀਂ ਹੋ ਸਕਦੀ।
ਦੇਖੋ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ। ਗਲਤੀ ਇੱਕ ਹੁੰਦੀ ਮਜਬੂਰੀ, ਇੱਕ ਹੁੰਦੀ ਗਲਤੀ,
ਹੂੰ ਹੂੰ
ਦੋਨਾਂ 'ਚ ਫਰਕ ਹੈ।
ਜਿਹੜੇ ਛੱਡ ਕੇ ਚਲੇ ਜਾਂਦੇ ਤੇ ਵਾਪਸ ਆਉਣ ਦੀ ਕੋਸ਼ਿਸ਼ ਕਰਦੇ ਆ।
ਹਾਂ, ਇਹਦੇ ਤੇ ਇੱਕ ਸ਼ਾਇਰੀ ਸੀਗੀ ਕਿ ਜਿੱਥੇ ਮਿਲੇ ਸੀ ਆਪਾਂ, ਉਹ ਗੱਲਾਂ ਮੈਨੂੰ ਚੇਤੇ ਆਉਂਦੀਆਂ ਨੇ, ਚੇਤਾ ਮੈਂ ਤੇਰਾ ਭੁੱਲਿਆ ਨਹੀਂ, ਯਾਦਾਂ ਤੇਰੀਆਂ ਅੱਜ ਵੀ ਸਤਾਉਂਦੀਆਂ ਨੇ। ਛੱਡਣ ਵਾਲੀਆਂ ਗੱਲਾਂ ਤੇਰੀਆਂ ਹੋ ਗਈਆਂ ਸੀ, ਪਰ ਮੈਂ ਝੂਠੀ ਉਮੀਦਾਂ ਨੂੰ ਕਦੇ ਮੋੜਿਆ ਨਹੀਂ। ਤੇਰਾ ਜਦੋਂ ਦਿਲ ਕਰੇ ਮੁੜ ਕੇ ਆ ਜੀ ਜਾਨ ਮੇਰੀਏ, ਕਿਉਂਕਿ ਰਿਸ਼ਤਾ ਅੱਜ ਵੀ ਮੈਂ ਤੇਰੇ ਨਾਲ ਤੋੜਿਆ ਨਹੀਂ। ਜਦੋਂ ਇੱਕ ਦੋ ਬੰਦਿਆਂ 'ਚ ਤੀਜਾ ਆ ਜੇ ਨਾ, ਉੱਥੇ ਉਹ ਚੀਜ਼ ਬ੍ਰੇਕ ਹੋ ਜਾਂਦੀ ਹੈ।
ਹੂੰ ਕਹਿੰਦੇ ਹੌਸਲਾ ਵੀ ਰੱਬ ਦੇ ਰੂਪ ਵਰਗਾ ਹੀ ਹੁੰਦਾ ਹਨਾ, ਵੀ ਹੌਸਲਾ ਜੇ ਅਸੀਂ ਨਾ ਛੱਡੀਏ ਤਾਂ ਹੌਸਲਾ ਸਾਡੇ ਤੋਂ ਉਹ ਕੁਛ ਕਰਾ ਜਾਂਦਾ ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ।
ਬਿਲਕੁਲ, ਇਹ ਤੇ ਖੜੇ ਬੰਦੇ ਤੋਂ ਬੰਦਾ ਮਰਾ ਦਿੰਦਾ ਆ।
ਹਨਾ?
ਮੈਂ ਤੁਹਾਨੂੰ ਦੱਸਦਾ ਨਾ, ਇੱਕ ਬੱਚਾ ਆਇਆ ਹਨਾ, ਬੱਚਾ ਮੇਲੇ 'ਚ ਗੁੰਮ ਹੋ ਜਾਂਦਾ ਆ। ਪਹਿਲੇ ਤਾਂ ਉਹਨੂੰ ਮੇਲਾ ਬਹੁਤ ਵਧੀਆ ਲੱਗਦਾ, ਪਿਓ ਦੀ ਉਂਗਲੀ ਫੜੀ ਹੁੰਦੀ ਆ ਹਨਾ, ਬਟ ਜਦੋਂ ਉਂਗਲੀ ਛੁੱਟ ਜਾਂਦੀ, ਉਹੀ ਮੇਲਾ ਉਹਨੂੰ ਬਹੁਤ ਗੰਦਾ ਲੱਗਦਾ ਆ।
ਹੂੰ ਹਾਂ।
ਤੇ ਇਹੀ ਚੀਜ਼ ਹੈ, ਇਨਸਾਨ ਨੂੰ ਉਦੋਂ ਤੱਕ ਦੁਨੀਆ ਚੰਗੀ ਲੱਗਦੀ ਜਦੋਂ ਤੱਕ ਰੱਬ ਦੇ ਸਹਾਰੇ ਹੈ, ਉਹਨੂੰ ਯਾਦ ਕਰਦਾ।
ਹੂੰ
ਜਿਸ ਦਿਨ ਉਹਨੂੰ ਭੁੱਲ ਗਿਆ ਨਾ, ਉਸ ਦਿਨ ਉਹ ਤੰਗ ਹੁੰਦਾ ਆ। ਤੂੰ ਮਿਲ ਜਾਂਦੀ ਤਾਂ ਮੇਰਾ ਪਾਗਲ ਵਾਲਾ ਹਾਲ ਨਹੀਂ ਹੁੰਦਾ, ਮੇਰਾ ਹੱਸਦਾ ਵਸਦਾ ਚਿਹਰਾ ਜਾਨੇ ਕਦੇ ਗੁੰਮਨਾਮ ਨਹੀਂ ਹੁੰਦਾ। ਭੁੱਲ ਜਾਣ ਦੀਆਂ ਗੱਲਾਂ ਸਿਖਾਉਂਦੀ ਆ ਦੁਨੀਆ ਮੈਨੂੰ, ਮੈਂ ਕਿਵੇਂ ਸਮਝਾਵਾਂ, ਪਹਿਲਾ ਪਿਆਰ ਆ ਜਾਨ ਮੇਰੀ ਕਦੇ ਭੁੱਲਦਾ ਨਹੀਂ ਹੁੰਦਾ।
ਕਿਆ ਬਾਤ ਹੈ।
ਅੱਜ ਕੱਲ੍ਹ ਮੁੰਡੇ ਕੁੜੀਆਂ ਨਾਮ ਬੜੇ ਬਣਾਏ ਫਿਰਦੇ, ਸੋਚਦੇ ਕਿ ਇਹੀ ਪਿਆਰ ਹੈ ਹਨਾ।
ਹਾਂ, ਟੈਟੂ ਦੇ ਨਾਲ ਉਹ ਇੱਕ ਜ਼ਰੀਆ ਤਰੀਕਾ ਬਣਾ ਲਿਆ ਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਇਸ ਕਰਕੇ ਮੈਂ ਟੈਟੂ ਬਣਾ ਲਿਆ।
ਹੂੰ ਹੂੰ ਹਾਂ, ਤੇ ਦੂਜੇ ਦਿਨ ਉਹ ਬਾਅਦ 'ਚ ਮਟਾਉਂਦੇ ਵੀ ਫਿਰਦੇ ਆ।
ਹੂੰ
ਇਹਦੇ ਤੇ ਸੀਗਾ ਕਿ ਕਹਿੰਦਾ ਕਿ ਤੈਨੂੰ ਰੋਂਦੀ ਨੂੰ ਹਸਾਉਂਦੇ ਰਹਿ ਗਏ, ਖੁਦ ਉੱਜੜ ਕੇ ਜਾਣੇ ਤੈਨੂੰ ਵਸਾਉਂਦੇ ਰਹਿ ਗਏ।
ਹੂੰ
ਤੂੰ ਤਾਂ ਪੈਨ ਦੇ ਨਾਲ ਵੀ ਨਾ ਲਿਖਿਆ ਜਾਨ ਮੇਰਾ ਨਾਮ, ਤੇ ਅਸੀਂ ਪਾਗਲ ਜਾਨੇ ਤੇਰੇ ਨਾਂ ਦੇ ਪੱਕੇ ਟੈਟੂ ਬਣਾਉਂਦੇ ਰਹਿ ਗਏ।
ਅੱਛਾ।
ਆਈਫੋਨ ਵਾਲੇ ਅਮੀਰ ਨਹੀਂ ਹੁੰਦੇ ਤੇ ਸਪਲੈਂਡਰ ਵਾਲੇ ਗਰੀਬ ਨਹੀਂ ਹੁੰਦੇ। ਪਿਆਰ ਤਾਂ ਹਰ ਕੋਈ ਕਰ ਲੈਂਦਾ ਜਾਨ ਮੇਰੀ, ਪਰ ਹਰ ਕਿਸੇ ਨੂੰ ਉਹਦਾ ਪਿਆਰ ਮਿਲ ਜੇ, ਸਾਰਿਆਂ ਦੇ ਇੰਨੇ ਚੰਗੇ ਨਸੀਬ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ B M S ਤੇ ਮੈਂ ਹਾਂ ਅਮਨਦੀਪ। ਅੱਜ ਦੇ ਇਸ podcast ਵਿੱਚ ਤੁਹਾਡਾ ਸਵਾਗਤ ਹੈ। ਔਰ ਅੱਜ ਦੇ ਇਸ podcast ਬਾਰੇ ਜੇਕਰ ਗੱਲ ਕਰਾਂ ਔਰ ਜਿਹੜੀ ਸ਼ਖਸੀਅਤ ਸਾਡੇ ਨਾਲ ਬੈਠੇ ਨੇ ਉਹਨਾਂ ਬਾਰੇ ਜੇਕਰ ਜ਼ਿਕਰ ਕਰਾਂ ਤਾਂ ਉਹ ਲਿਖਦੇ ਵੀ ਆਪ ਨੇ ਔਰ ਉਹਨਾਂ ਦੀ ਸ਼ਾਇਰੀ, ਉਹਨਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਦੀਆਂ ਨੇ, ਵਾਇਰਲ ਹੁੰਦੀਆਂ ਨੇ ਤੇ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਸੋ ਮੈਂ ਗੱਲ ਕਰ ਰਹੀ ਹਾਂ ਜਸਟ ਆਸ਼ੀਸ਼ ਉਹਨਾਂ ਦੀ। ਆਸ਼ੀਸ਼ ਜੀ, ਬਹੁਤ ਬਹੁਤ ਸਵਾਗਤ ਹੈ B M S ਤੇ। ਸੋ ਜਸਟ ਆਸ਼ੀਸ਼, ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ ਕਿ ਜ਼ਿੰਦਗੀ ਕੱਟਣੀ ਤੇ ਜ਼ਿੰਦਗੀ ਜੀਣੀ, ਦੋਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਪਹਿਲਾਂ ਅਸੀਂ ਜਦੋਂ podcast ਸ਼ੁਰੂ ਕਰਦੇ ਹਾਂ ਤਾਂ ਪਹਿਲਾਂ ਹੀ ਪੁੱਛਦੇ ਹਾਂ ਕਿ ਕਿਵੇਂ ਹੋ?
ਜੀ ਜੀ ਵਧੀਆ, ਤੁਸੀਂ ਦੱਸੋ?
ਵਧੀਆ ਜ਼ਿੰਦਗੀ ਕਿੱਦਾਂ ਲੰਘ ਰਹੀ ਹੈ?
ਜ਼ਿੰਦਗੀ ਪਹਿਲਾਂ ਵੀ ਵਧੀਆ ਸੀ, ਹੁਣ ਵੀ ਵਧੀਆ ਆ।
ਹੂੰ
ਆ ਤੇ ਮੈਂ ਇੱਕ ਚੀਜ਼ ਕਹਿਣਾ ਨਾ, ਆ ਤੇ ਤੁਹਾਡੇ ਤੇ ਡਿਪੈਂਡ ਕਰਦਾ ਆ ਕਿ ਕਿਹੜੇ ਹਾਲਾਤਾਂ 'ਚ ਤੁਸੀਂ ਇਸ ਟਾਈਮ ਹੈਗੇ, ਤੁਸੀਂ ਉਸ ਹਾਲਾਤਾਂ ਨੂੰ ਕਿਵੇਂ ਲੈ ਕੇ ਚੱਲਣਾ ਹੈ।
ਹੂੰ ਹੂੰ
ਹੁਣ ਕੋਈ ਤੁਸੀਂ ਦੁਖੀ ਹੋ, ਠੀਕ ਹੈ, ਤੁਸੀਂ ਉੱਥੇ ਰੋਈ ਜਾਓਗੇ, ਤੁਹਾਨੂੰ ਹੱਲ ਮਿਲੇਗਾ?
ਹੂੰ ਨਹੀਂ।
ਜੇ ਤੁਸੀਂ ਉਹਨੂੰ ਐਜ਼ ਅ ਪੋਜ਼ੀਟਿਵ ਵਿੱਚ ਲੈ ਕੇ ਚੱਲੋਗੇ ਨਾ ਕਿ ਕੋਈ ਗੱਲ ਨਹੀਂ, ਅੱਜ ਮੈਨੂੰ ਜ਼ਿੰਦਗੀ ਦਾ ਇੱਕ ਲੈਸਨ ਮਿਲ ਰਿਹਾ, then hopefully ਤੁਹਾਨੂੰ ਉਹ ਵੀ ਟਾਈਮ ਬਹੁਤ ਵਧੀਆ ਲੱਗੇਗਾ। ਤੇ ਤੁਹਾਡੇ 'ਤੇ ਡਿਪੈਂਡ ਹੈ, ਹਰ ਇੱਕ ਟਾਈਮ ਚੰਗਾ ਹੀ ਹੁੰਦਾ।
ਹੂੰ ਹੂੰ ਹੂੰ।
ਅੱਛਾ, ਸੋਸ਼ਲ ਮੀਡੀਆ ਤੇ ਜਸਟ ਆਸ਼ੀਸ਼ ਨਾਮ ਤੁਸੀਂ ਰੱਖਿਆ ਨਾ, ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਬਹੁਤ ਸਾਰੀਆਂ ਅ, ਜ਼ਿੰਦਗੀ ਨਾਲ ਰਿਲੇਟਡ ਹੋਣਗੀਆਂ, ਬਹੁਤ ਸਾਰੀਆਂ ਸਾਡੀ ਰੋਜ਼ ਅ, ਅ, ਜਿੱਦਾਂ ਅਸੀਂ ਦਿਨ ਕੱਢ ਰਹੇ ਹਾਂ ਉਸ ਨਾਲ ਰਿਲੇਟਡ ਹੋ ਗਈਆਂ।
ਜੀ।
ਪਹਿਲਾਂ ਤਾਂ ਜਸਟ ਆਸ਼ੀਸ਼ ਨਾਮ ਜਦੋਂ ਤੁਸੀਂ ਰੱਖਿਆ, ਕੀ ਸੋਚ ਕੇ ਰੱਖਿਆ ਕਿ ਮੈਂ ਆਪਣੇ ਸੋਸ਼ਲ ਮੀਡੀਆ ਹੈਂਡਲ ਦਾ ਨਾਮ ਜਸਟ ਆਸ਼ੀਸ਼ ਰੱਖਣਾ ਹੈ?
ਆਸ਼ੀਸ਼ ਤੇ ਘਰਦਿਆਂ ਨੇ ਰੱਖਤਾ ਤੇ ਜਸਟ ਮੈਂ ਰੱਖ ਲਿਆ।
ਹੂੰ ਹੂੰ ਉਹੀ।
ਹੁਣ ਇਹਦਾ ਮਤਲਬ ਕੀ ਹੈ? ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜ਼ਿੰਦਗੀ 'ਚ ਨਾ ਇਨਸਾਨ ਦੀ ਨਾ ਇੱਕ ਬਹੁਤ ਗੰਦੀ ਆਦਤ ਹੈ।
ਹੂੰ
ਜੇ ਆਪਣੇ ਇੱਕ ਚਾਰ ਫੋਲੋਅਰ ਹੋ ਜਾਣ ਹਨਾ, ਜਾਂ ਇਨਸਾਨ ਕੋਲ ਜ਼ਿਆਦਾ ਪੈਸੇ ਆ ਜਾਏ, ਉਹ ਆਪਣੇ ਆਪ ਨੂੰ ਰੱਬ ਸਮਝ ਲੈਂਦਾ।
ਹੂੰ ਹੂੰ ਹੂੰ
ਬਟ ਮੇਰੀ ਪਤਾ ਕੀ ਸੋਚ ਆ ਕਿ ਜਸਟ ਦਾ ਮਤਲਬ ਹੈ ਕਿ ਜਸਟ ਕੁਝ ਵੀ ਨਹੀਂ ਆ ਉਹ, ਕਿ ਮੈਂ ਆਪਣੇ ਆਪ 'ਚ ਕੁਝ ਵੀ ਨਹੀਂ ਆ, ਜੋ ਕਰਨ ਕਰਾਉਣ ਵਾਲਾ ਮਾਲਕ ਹੈ, ਹਨਾ।
ਅੱਛਾ। ਹੂੰ ਹੂੰ
ਤੇ ਇਹ ਤੁਹਾਡੇ ਹੱਥ ਹੈ ਕਿ ਤੁਸੀਂ ਉਹ ਚੀਜ਼ ਨੂੰ ਕਿੱਦਾਂ ਲੈਣਾ, ਤੁਸੀਂ ਫੇਮ ਨੂੰ ਆਪਣੇ ਆਪ ਨੂੰ ਸਾਂਭਣਾ ਆ ਕਿ ਤੁਸੀਂ ਰੌਲਾ ਪਾਉਣਾ ਆ।
ਹੂੰ
ਹੁਣ ਇਹ ਜਸਟ ਮੈਂ ਕੁਛ ਨਹੀਂ, ਮੈਂ ਇੱਕ ਨੋਰਮਲ ਜਿਹਾ ਇਨਸਾਨ ਆ। ਹੁਣ ਆਪਾਂ ਜਿੱਦਾਂ ਗੱਲ ਕੀਤੀ, ਤੁਸੀਂ ਇੰਸਟਾ 'ਤੇ ਬਹੁਤ ਵਾਇਰਲ ਨੇ, ਹਨਾ।
ਹੂੰ
ਕੱਲ੍ਹ ਨੂੰ ਇੰਸਟਾ ਡਿਲੀਟ ਹੋ ਜਾਏ, ਕੀ ਕਰ ਲਾਂਗਾ ਮੈਂ?
ਹੂੰ
ਤਾਂ ਇਹ ਚੀਜ਼ ਹੈ ਜਸਟ ਆਸ਼ੀਸ਼ ਮਤਲਬ ਕੁਝ ਨਹੀਂ, ਇੱਕ ਨੋਰਮਲ ਜਿਹਾ ਇਨਸਾਨ ਹੈ ਤੁਹਾਡੇ ਵਾਂਗੂ।
ਅੱਛਾ, ਤੇ ਮੈਨੂੰ ਲੱਗਿਆ ਸ਼ਾਇਦ ਕਹਿੰਦੇ ਕਿ ਆਸ਼ੀਸ਼ ਸਿਰਫ ਇੱਕੋ ਆ, ਜਸਟ ਆਸ਼ੀਸ਼ ਉਹ ਆ।
<laughs> ਨਹੀਂ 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 ਨਹੀਂ
ਅੱਛਾ, ਸੁਪਨੇ ਤਾਂ ਬਹੁਤ ਵੱਡੇ ਹੋਣਗੇ, ਦੇਖਦੇ ਹੋ ਤੁਸੀਂ ਹਨਾ, ਅ, ਪੂਰੇ ਕਰਨ ਬਾਰੇ ਨਾ ਇੱਕ ਚਾਹ ਹੁੰਦੀ ਹੈ ਵੀ ਉਹ ਕਿੰਨੀ ਕੁ ਇੱਛਾ, ਉਹ ਕਿੰਨੀ ਕੁ ਚਾਹ ਸਾਡੇ 'ਚ ਹੋਣੀ ਚਾਹੀਦੀ ਹੈ ਕਿ ਸਾਨੂੰ ਸੁਪਨਿਆਂ ਦੇ ਵਿੱਚ ਪਿ- ਮਤਲਬ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪਿੱਛੇ ਦੌੜਨਾ ਚਾਹੀਦਾ।
ਬਿਲਕੁਲ, ਪੂਰੇ ਵੀ ਕੀਤੇ ਨੇ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸੁਪਨੇ 'ਚ ਸੁਪਨਿਆਂ ਨੂੰ ਪੂਰੇ ਤੁਸੀਂ ਕਦੇ ਨਹੀਂ ਕਰ ਸਕਦੇ,
ਉਹ ਕਿਵੇਂ?
ਕਿਉਂਕਿ ਇੱਕ ਨਾ ਮੈਂ ਤੁਹਾਨੂੰ ਦੱਸਦਾ, ਜਿਹੜਾ ਕਰਮਾ ਹੈ ਨਾ, ਤੁਹਾਨੂੰ ਉਸ ਰਾਹ ਵੱਲ ਆਪੇ ਲੈ ਕੇ ਜਾਂਦਾ ਆ।
ਹੂੰ ਹੂੰ
ਉਹਨੇ ਤੁਹਾਡੇ ਦਿਮਾਗ 'ਚ ਇੱਕ ਸੋਚ ਪਾ ਦੇਣੀ ਆ।
ਹੂੰ
ਹੁਣ ਤੁਸੀਂ ਆਈਡੀਆ ਲੈ ਕੇ ਚੱਲੋ, ਹੁਣ ਤੁਹਾਨੂੰ ਪਿਆਸ ਲੱਗੀ ਸੀਗੀ, ਤੁਸੀਂ ਕੀ ਕੀਤਾ?
ਹੂੰ
ਫੋਨ ਕੀਤਾ, ਪਾਣੀ ਮੰਗਾਇਆ ਨੀਚੇ ਤੋਂ।
ਹੂੰ
ਹੁਣ ਜੇ ਤੁਸੀਂ ਕਹੋ ਮੈਨੂੰ ਪਿਆਸ ਲੱਗੀ ਆ, ਹਨਾ, ਮੈਂ ਬੈਠੀ ਰਵਾਂ, ਮੇਰੇ ਕਰਮਾਂ ਦੇ ਆਧਾਰ ਤੇ ਮੇਰੇ ਆਪਣੇ ਆਪ ਆ ਜਾਏਗਾ ਪਾਣੀ, ਆਏਗਾ ਕਦੇ?
ਹੂੰ ਨਹੀਂ।
ਨਹੀਂ ਨਾ। ਤੁਹਾਨੂੰ ਉਹਨੇ ਇੱਕ ਮਤਲਬ ਕਿ ਦਿਲ 'ਚ ਇੱਛਾ ਪੈਦਾ ਕਰਦੀ ਕਿ ਤੂੰ ਕਰਨਾ ਆ। ਹੁਣ ਤੁਸੀਂ ਆਪ ਹੱਥ ਲਾਇਆ, ਤੁਸੀਂ ਪੀਤਾ ਆਪ, ਹਨਾ, ਤਾਂ ਗਿਆ।
ਹੂੰ
ਤਾਂ ਇਹ ਚੀਜ਼ ਹੈ ਕਿ ਇਨਸਾਨ ਸੋਚਦਾ ਕਿ ਨਹੀਂ ਯਾਰ, ਮੇਰੇ ਹਨਾ ਇਹ ਸੁਪਨੇ ਆ, ਮੈਂ ਪੂਰੇ ਕਰ ਲਾਂਗਾ, ਬਸ ਮੇਰੇ ਹੋ ਜਾਣ। ਮੈਂ ਇਹ ਚੀਜ਼ ਸੋਚ ਲਈ, ਅੱਜ ਮੈਂ ਗੱਡੀ ਲੈਣੀ ਹੈ ਤੇ ਕੱਲ੍ਹ ਮੇਰੇ ਕੋਲ ਗੱਡੀ ਆ ਜੇ, ਪੋਸੀਬਲ ਹੈਗਾ?
ਹੂੰ ਨਹੀਂ।
ਜਦੋਂ ਤੱਕ ਆਪਾਂ ਉਸ ਚੀਜ਼ ਲਈ ਐਫਰਟ ਹੀ ਨਹੀਂ ਕਰ ਰਹੇ ਯਾਰ, ਹਨਾ। ਸੁਪਨਾ ਸਾਡਾ ਇਸ ਲੈਵਲ 'ਤੇ ਹੈ, ਐਫਰਟ ਸਾਡੇ ਇੱਥੇ ਵੀ ਨਹੀਂ ਹੈ।
ਹੂੰ
ਤਾਂ ਇਹ ਚੀਜ਼ ਹੈ, ਜੇ ਤੁਸੀਂ ਕੋਈ ਚੀਜ਼ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਉਹਦੇ ਲਈ ਐਫਰਟ ਹੋਣੇ ਬਹੁਤ ਜ਼ਰੂਰੀ ਨੇ।
ਜ਼ਿੱਦ ਹੋਣੀ ਵੀ ਜ਼ਰੂਰੀ ਹੈ।
ਜ਼ਿੱਦ ਹੋਣੀ ਬਹੁਤ ਜ਼ਰੂਰੀ ਹੈ, ਐਫਰਟ ਹੋਣੇ ਜ਼ਰੂਰੀ ਨੇ। ਜ਼ਿੱਦ ਵੀ ਇੱਕ ਦਿਨ ਟੁੱਟ ਜਾਂਦੀ ਆ।
ਅੱਛਾ।
ਹਾਂ, ਤੁਸੀਂ ਕਦੇ ਕਿਸੇ ਨੂੰ ਪਿਆਰ ਕੀਤਾ?
ਹੂੰ
ਕਿਸੇ ਨੂੰ ਕੀਤਾ ਹੋਏਗਾ, ਜ਼ਰੂਰੀ ਨਹੀਂ ਮੁੰਡੇ ਕੁੜੀ ਦੀ ਗੱਲ ਕਰਨੀ ਆਪਾਂ, ਹਨਾ।
ਹੂੰ ਹੂੰ
ਤੇ ਜਦੋਂ ਚੀਜ਼ ਨਹੀਂ ਮਿਲਦੀ, ਇੱਕ ਟਾਈਮ ਤੇ ਆ ਕੇ ਇਨਸਾਨ ਟੁੱਟ ਜਾਂਦਾ ਨਾ ਕਿ ਛੱਡ ਪਰੇ।
ਹਾਂ।
ਤਾਂ ਆਹ ਚੀਜ਼ ਆ, ਜਿੱਦ ਇੱਕ ਦਿਨ ਟੁੱਟ ਜਾਂਦੀ, ਬਟ ਜੋ ਇਨਸਾਨ ਸੋਚ ਲੈਂਦਾ ਨਾ ਮੈਂ ਕਰਨਾ ਹੀ ਕਰਨਾ, ਉਹ ਨਹੀਂ ਕਦੇ ਟੁੱਟਦਾ।
ਹੂੰ
ਤਾਂ ਇਹ ਤੁਹਾਡੇ ਤੇ ਡਿਪੈਂਡ ਆ ਕਿ ਉਹਨੂੰ ਜਿੱਦ ਲੈ ਕੇ ਚੱਲਣਾ, ਕਿ ਉਹਨੂੰ ਆਪਣਾ ਇੱਕ ਮੋਟੀਵੇਸ਼ਨ ਲੈ ਕੇ ਚੱਲਣਾ ਕਿ ਇਹ ਨਹੀਂ ਤੇ ਮੈਂ ਨਹੀਂ, ਖਤਮ।
ਹੂੰ ਇੱਛਾ ਅ, ਜ਼ਿੰਦੀ ਰੱਖਣੀ ਚਾਹੀਦੀ ਸਾਨੂੰ, ਜਿਉਂਦੀ ਰੱਖਣੀ ਚਾਹੀਦੀ ਆ ਹਨਾ, ਐਫਰਟਸ ਲਾਉਂਦੇ ਰਹਿਣੇ ਚਾਹੀਦੇ ਆ।
ਬਸ, ਬਿਲਕੁਲ।
ਥੋੜਾ ਜਿਹਾ ਅਸੀਂ ਤੁਹਾਡੇ ਬਾਰੇ ਵੀ ਜ਼ਰੂਰ ਜਾਣਨਾ ਚਾਹਾਂਗੇ ਹਨਾ ਵੀ ਅ, ਕਿਉਂਕਿ ਕਈ ਵਾਰੀ ਕੀ ਹੁੰਦਾ ਸੀ, ਐਕਸਪੀਰੀਅੰਸ ਕੁਛ ਚੀਜ਼ਾਂ ਕੀਤੀਆਂ ਹੁੰਦੀਆਂ ਨੇ ਜਾਂ ਕੁਛ ਆਬਜ਼ਰਵੇਸ਼ਨ ਦੇ ਨਾਲ ਹੁੰਦੀਆਂ ਨੇ।
ਹੂੰ
ਸੋ ਘਰ ਦੇ ਹਾਲਾਤਾਂ ਨੇ ਤੁਹਾਨੂੰ ਸ਼ਾਇਰ ਬਣਾਇਆ ਜਾਂ ਕੁਛ ਆਬਜ਼ਰਵੇਸ਼ਨਸ ਦੇ ਰਾਹੀਂ ਤੁਸੀਂ ਸ਼ਾਇਰ ਬਣੇ?
ਦੋ ਹਜ਼ਾਰ ਨਾ ਉੱਨੀ ਅਠਾਰਾਂ ਵੀਹ 'ਚ, I think ਉੱਨੀ ਦੀ ਗੱਲ ਹੈ, ਜਦੋਂ ਟਿਕਟੋਕ ਦਾ ਬੜਾ ਹੁੰਦਾ ਸੀਗਾ।
ਹਾਂਜੀ।
ਉਦੋਂ ਹਨਾ ਲੋਕਾਂ ਨੂੰ ਦੇਖਣਾ ਕਿ ਯਾਰ ਇਹ ਇੱਦਾਂ ਫੇਮਸ ਹੈ, ਇਹ ਚੀਜ਼ ਬਣਾਉਣੀ ਆ ਹਨਾ।
ਹੂੰ
ਤਾਂ ਮੈਨੂੰ ਹੁੰਦਾ ਸੀ ਕਿ ਯਾਰ ਮੈਂ ਬਣਾਵਾਂ, ਬਹੁਤ ਆਪਾਂ ਟਰਾਈ ਕਰਦੇ ਸੀਗੇ ਹਨਾ। ਬਟ ਇਹ ਕਹਿੰਦੇ ਆ ਨਾ ਕਿ ਜਦੋਂ ਤੱਕ ਇਨਸਾਨ ਨੂੰ ਖੁਦ ਅੰਦਰੋਂ ਨਾ ਹੋਵੇ, ਇੱਕ ਦੇਖੋ ਦੇਖੀ, ਜਿੱਦਾਂ ਤੁਸੀਂ ਗੱਲ ਕੀਤੀ ਪਹਿਲਾਂ ਜਿੱਦ, ਇੱਕ ਜਿੱਦ ਤੇ ਇੱਕ ਆਪਣੇ 'ਚ ਫਰਕ, ਬਹੁਤ ਫਰਕ ਆ ਸ਼ੌਂਕ 'ਚ।
ਹੂੰ
ਮੈਂ ਜਿੱਦ ਕੀਤੀ, ਨਹੀਂ ਚੱਲੀ ਚੀਜ਼ਾਂ।
ਅੱਛਾ।
Then ਦੋ ਹਜ਼ਾਰ ਬਾਈ ਚ ਹਨਾ ਕੁਝ ਚੀਜ਼ਾਂ ਹੋਈਆਂ, ਜਿੱਦ ਕਰਕੇ ਮੈਂ ਸੋਚਿਆ ਕਿ ਨਹੀਂ ਯਾਰ ਇਹ ਚੀਜ਼ ਇੱਦਾਂ ਨਹੀਂ ਹੈ, ਫੀਲ ਕਰਨ ਵਾਲੀ ਚੀਜ਼ ਆ।
ਹੂੰ
then ਮੈਂ ਲਿਖਦਾ ਗਿਆ। ਅੱਜ ਵੀ ਮੈਂ ਜੇ ਤੁਹਾਨੂੰ ਗੱਲ ਕਰਾਂ, ਮੈਂ ਆਪਣੇ ਫੋਨ ਦੇ ਨੋਟਸ ਦਿਖਾ ਦਾਂਗਾ ਤੁਹਾਨੂੰ, ਮੇਰੇ ਫੋਨ 'ਚ ਘੱਟੋ ਘੱਟ ਨਹੀਂ ਹਜ਼ਾਰ ਗਾਣਾ ਲਿਖਿਆ ਮਿਲੇਗਾ।
ਅੱਛਾ।
ਤੇ ਸ਼ਾਇਰੀ ਦੀ ਗੱਲ ਕਰੀਏ, ਦੋ ਹਜ਼ਾਰ ਪਲੱਸ ਹੋਣਗੀਆਂ, ਜਿਹੜੀਆਂ ਮੈਂ ਅੱਜ ਤੱਕ ਆਪ ਵੀ ਨਹੀਂ ਪੜ੍ਹੀਆਂ ਹੋਣੀਆਂ ਕਿ ਮੈਂ ਕੀ ਕੀ ਲਿਖਿਆ ਆ।
ਲਿਖ ਕੇ ਛੱਡ ਦਿੰਦੇ ਹੋ?
ਹੂੰ, ਲਿਖ ਕੇ ਛੱਡ ਦੇਣੀ, ਮੈਨੂੰ ਮੈਨੂੰ ਖੁਦ ਨਹੀਂ ਪਤਾ ਮੈਂ ਕੀ ਲਿਖਿਆ ਹੋਇਆ। ਤਾਂ ਉਹ ਚੀਜ਼ ਮੈਂ ਦੋ ਹਜ਼ਾਰ ਤੇਈ ਚ ਹਨਾ ਰੀਸੈਂਟਲੀ ਮੈਂ ਸੋਚਿਆ ਕਿ ਇੱਕ ਵਾਰੀ ਅਪਲੋਡ ਕਰਕੇ ਦੇਖਦੇ ਹਾਂ, ਕੀ ਪਤਾ ਹਨਾ ਤੇ ਫਸਟ ਮੇਰੀ ਸ਼ਾਇਰੀ ਸੀਗੀ ਆਈਫੋਨ ਸਪਲੈਂਡਰ ਉੱਤੇ ਸੀਗੀ।
ਪਸੰਦ ਆ ਜਾਏ। ਹੂੰ ਸੁਣ ਲਈਏ।
ਆਈਫੋਨ ਵਾਲੇ ਅਮੀਰ ਨਹੀਂ ਹੁੰਦੇ ਤੇ ਸਪਲੈਂਡਰ ਵਾਲੇ ਗਰੀਬ ਨਹੀਂ ਹੁੰਦੇ। ਪਿਆਰ ਤਾਂ ਹਰ ਕੋਈ ਕਰ ਲੈਂਦਾ ਜਾਨ ਮੇਰੀ, ਪਰ ਹਰ ਕਿਸੇ ਨੂੰ ਉਹਦਾ ਪਿਆਰ ਮਿਲ ਜੇ, ਸਾਰਿਆਂ ਦੇ ਇੰਨੇ ਚੰਗੇ ਨਸੀਬ ਨਹੀਂ ਹੁੰਦੇ।
ਹੂੰ
ਤਾਂ ਇਹ ਸ਼ਾਇਰੀ ਮੇਰੀ ਇੱਕ ਮਿਲੀਅਨ ਗਈ ਸੀਗੀ।
ਅੱਛਾ।
ਸਟਾਰਟਿੰਗ ਹੀ ਫਸਟ।
ਹੂੰ
then ਮੈਨੂੰ ਹੋਇਆ ਕਿ ਨਹੀਂ, ਹੁਣ ਇਹੀ ਚੀਜ਼ ਕਰਨੀ ਹੈ।
ਉਦੋਂ ਪਤਾ ਲੱਗ ਗਿਆ ਨਾ ਕਿ ਮੈਂ ਕੁਝ ਕੈਲੀਬਰ
ਹਾਂ, ਕਿ ਮੇਰੇ ਅੰਦਰ ਇੱਕ ਐਜ਼ ਮੇਰੀ ਆਵਾਜ਼ 'ਚੋਂ ਦਰਦ ਹੈ, ਮੈਂ ਬੋਲ ਸਕਦਾ ਹਾਂ।
ਹਾਂ।
ਆਫਟਰ that ਮੈਂ ਇਹੀ ਚੀਜ਼ਾਂ ਕੀਤੀਆਂ।
ਅੱਛਾ, ਪਹਿਲਾਂ ਲਿਖਣਾ ਸ਼ੁਰੂ ਕੀਤਾ, ਫਿਰ ਜਦੋਂ ਬੋਲ ਕੇ ਪਾਇਆ ਤਾਂ ਪਤਾ ਲੱਗਾ ਕਿ ਹਾਂ ਇਹ ਚੀਜ਼ ਮੇਰੇ ਲਈ ਬਣੀ।
ਪਹਿਲੇ ਮੈਂ ਸਟਾਰਟ ਹਾਂ ਦੋ ਹਜ਼ਾਰ ਉੱਨੀ ਵੀਹ ਮੈਂ ਲੋਕਾਂ ਦੀ ਕਾਪੀ ਕਰਦਾ ਸੀਗਾ।
ਅੱਛਾ।
ਬਟ ਉਹ ਕਹਿੰਦੇ ਨਾ ਵਾਈਬ ਨਹੀਂ ਆਉਂਦੀ ਸੀਗੀ, ਇਦਾਂ ਲੱਗਦਾ ਸੀ ਕਿ ਇੱਕ ਲੈਸਨ ਪੜ੍ਹ ਰਿਹਾ ਆ।
ਹੂੰ
ਬਟ ਜਿਸ ਦਿਨ ਤੋਂ ਮੈਂ ਖੁਦ ਲਿਖਣਾ ਸ਼ੁਰੂ ਕੀਤਾ ਹਨਾ, ਆਪ ਦੇ ਮਾਈਂਡ ਥਾਟ ਨਾਲ, ਉਹ ਚੀਜ਼ਾਂ ਫਿਰ ਚੱਲੀਆਂ।
ਹੂੰ ਤੇ ਬਹੁਤ ਹੁਣ ਤਾਂ ਤੁਸੀਂ ਜਿੱਦਾਂ ਕਿਹਾ ਕਿ ਬਹੁਤ ਕੁਝ ਲਿਖਿਆ ਪਿਆ।
ਬਹੁਤ ਕੁਝ।
ਮਤਲਬ ਯੰਗ ਯੂਥ ਦੀ ਗੱਲ ਕਰਾਂ ਤਾਂ ਬੇਸਿਕਲੀ ਗੱਲ ਕਿਤੇ ਆ ਕੇ ਮੁੱਕਦੀ ਆ, ਪਹਿਲੇ ਪਿਆਰ ਤੇ ਆ ਕੇ ਮੁੱਕਦੀ ਆ ਜਾਂ ਧੋਖਿਆਂ ਤੇ ਮੁੱਕਦੀ ਆ ਹਨਾ, ਤੇ ਕਿਉਂ ਨਾ ਆਪਾਂ ਉਹਦੇ ਤੇ ਵੀ ਕੁਝ ਸੁਣ ਲਈਏ।
ਪਹਿਲੇ ਪਿਆਰ ਤੇ
ਹੂੰ
ਕਿ ਤੂੰ ਮਿਲ ਜਾਂਦੀ ਤਾਂ ਮੇਰਾ ਪਾਗਲ ਵਾਲਾ ਹਾਲ ਨਹੀਂ ਹੁੰਦਾ, ਮੇਰਾ ਹੱਸਦਾ ਵਸਦਾ ਚਿਹਰਾ ਜਾਨੇ ਕਦੇ ਗੁੰਮਨਾਮ ਨਹੀਂ ਹੁੰਦਾ। ਭੁੱਲ ਜਾਣ ਦੀਆਂ ਗੱਲਾਂ ਸਿਖਾਉਂਦੀ ਆ ਦੁਨੀਆ ਮੈਨੂੰ, ਮੈਂ ਕਿਵੇਂ ਸਮਝਾਵਾਂ, ਪਹਿਲਾ ਪਿਆਰ ਆ ਜਾਨ ਮੇਰੀ ਕਦੇ ਭੁੱਲਦਾ ਨਹੀਂ ਹੁੰਦਾ।
ਕੀ ਬਾਤ ਹੈ, ਇਹ ਪਹਿਲੇ ਪਿਆਰ ਵਾਲੇ ਨੂੰ।
ਹਾਂ।
ਹਨਾ।
ਬਟ ਮੇਰੀ ਇਹ ਸੋਚ ਹੈ, ਇੱਕ ਸ਼ਾਇਰੀ ਤੇ ਲੈਵਲ ਨੂੰ ਤੁਸੀਂ ਸ਼ਾਇਰੀ ਤੇ ਸੁੱਟ ਦਿਓ, ਪਹਿਲਾ ਪਿਆਰ ਵਿਆਰ ਕੁਝ ਨਹੀਂ ਹੁੰਦਾ। ਪਹਿਲਾ ਪਿਆਰ ਉਹ ਜਿਹੜਾ ਤੁਹਾਡਾ ਨਿਭ ਜੇ, ਬਾਕੀ ਤਾਂ ਸਭ ਟਾਈਮ ਪਾਸ ਆ ਹਨਾ।
ਮੈਨੂੰ ਲੱਗਦਾ ਪਹਿਲਾ ਪਿਆਰ ਮਾਪਿਓ ਵੀ ਹੁੰਦੇ ਨੇ।
ਯਾਰ ਦੇਖੋ, ਇਹ ਚੀਜ਼ ਨਹੀਂ, ਆਪਾਂ ਉਹ ਚੀਜ਼ ਨੂੰ ਉਹ ਚੀਜ਼ ਨਾਲ ਨਹੀਂ ਕਰ ਸਕਦੇ।
ਕੰਪੇਅਰ ਨਹੀਂ ਕਰ ਸਕਦੇ।
ਤੁਸੀਂ ਮੈਰਿਡ ਹੋ?
ਹਾਂ।
ਹਾਂ, ਤੇ ਤੁਸੀਂ ਜਿਹੜੀ ਗੱਲ ਆਪਣੇ ਹਸਬੈਂਡ ਦੇ ਨਾਲ ਕਰ ਸਕਦੇ ਹੋ, ਤੁਸੀਂ ਆਪਣੇ ਪੇਰੈਂਟਸ ਦੇ ਨਾਲ ਨਹੀਂ ਕਰ ਸਕਦੇ। ਹਰ ਇੱਕ ਦਾ ਆਪਣਾ ਦਾਇਰਾ ਹੈ, ਉਹਨਾਂ ਦਾ ਆਪਣਾ ਦਾਇਰਾ ਹੈ, ਤੁਹਾਡਾ ਆਪਣਾ ਦਾਇਰਾ ਹੈ ਹਨਾ। ਤੇ ਕਿਸੇ ਦੀ ਜਗ੍ਹਾ ਉਹ ਇਨਸਾਨ ਨਹੀਂ ਲੈ ਸਕਦਾ।
ਤੇ ਆਹ ਚੀਜ਼ ਆ, ਹਰ ਇੱਕ ਦੀ ਆਪਣੀ ਆਪਣੀ ਉਹ ਹੈ।
ਹੂੰ ਅੱਛਾ, ਜ਼ਿੰਦਗੀ ਨੂੰ ਅੱਗੇ ਵਧਾਉਣ ਦੇ ਲਈ ਨਾ ਸਾਨੂੰ ਇੱਕ ਸਾਥ, ਜਿੱਦਾਂ ਹੁਣ ਤੁਸੀਂ ਕਿਹਾ ਕਿ ਅ, ਚਾਹੇ ਮੈਰਿਡ ਆ, ਪਾਰਟਨਰ ਆ, ਮੰਮੀ ਮੰਮੀ ਪਾਪਾ ਦਾ ਆਪਣਾ ਅ, ਸਾਡੀ ਜ਼ਿੰਦਗੀ ਦੇ ਵਿੱਚ ਰੋਲ ਹੈ, ਹਨਾ, ਦੋਸਤ ਨੇ, ਉਹਨਾਂ ਦਾ ਆਪਣਾ ਰੋਲ ਹੈ, ਹਨਾ, ਵੀ ਚਲੋ ਪਾਰਟਨਰ ਨਾਲ ਵੀ ਜਿਹੜੀ ਗੱਲ ਨਹੀਂ ਹੁੰਦੀ ਉਹ ਦੋਸਤਾਂ ਨਾਲ ਹੋ ਜਾਂਦੀ ਹੈ।
ਬਿਲਕੁਲ।
ਸਮ ਟਾਈਮ ਅਸੀਂ ਸ਼ੇਅਰ ਕਰ ਲੈਂਦੇ ਹਾਂ ਪਾਰਟਨਰ ਦੀ ਵੀ ਗੱਲ ਆਪਾਂ ਦੋਸਤਾਂ ਦੇ ਨਾਲ ਸ਼ੇਅਰ ਕਰ ਲੈਂਦੇ ਨਾ ਕਿ ਇਹ ਚੀਜ਼ ਹੋਈ ਹੈ।
ਬਿਲਕੁਲ। ਹੂੰ ਹੂੰ
ਸੋ ਜ਼ਿੰਦਗੀ ਦੇ ਵਿੱਚ ਸਾਥ, ਇੱਕ ਸਾਥ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਰੱਬ ਦਾ, ਰੱਬ ਦਾ ਸਿਰਫ, ਕਿਉਂਕਿ ਇਨਸਾਨ ਇੱਕ ਟਾਈਮ ਤੇ ਆ ਕੇ ਸਾਥ ਛੱਡ ਹੀ ਜਾਂਦਾ ਆ।
ਹੂੰ ਹੂੰ
ਜਿੱਥੇ ਇੱਕ ਐਂਡ ਟਾਈਮ ਆਉਂਦਾ ਨਾ, ਉੱਥੇ ਦੂਜਾ ਇਨਸਾਨ ਵੀ ਲਾਚਾਰ ਹੋ ਜਾਂਦਾ, ਬਟ ਉਸ ਟਾਈਮ ਤੇ ਆ ਕੇ ਰੱਬ ਖੜਦਾ ਆ, ਹਨਾ।
ਹੂੰ
ਤੇ ਇਹ ਸਾਡੇ ਹੱਥ ਹੈ ਕਿ ਆਪਾਂ ਰੱਬ ਨਾਲ ਯਾਰੀ ਲਾਣੀ ਹੈ ਕਿ ਇਨਸਾਨ ਦੇ ਨਾਲ ਲਾਣੀ ਆ।
ਹੂੰ
ਕਿਉਂਕਿ ਮੈਂ ਤੁਹਾਨੂੰ ਦੱਸਦਾ ਨਾ, ਹੁਣ ਇੱਕ ਚੀਜ਼ ਹੈ, ਇੱਕ ਬੱਚਾ ਆ, ਹਨਾ, ਬੱਚਾ ਮੇਲੇ 'ਚ ਗੁੰਮ ਹੋ ਜਾਂਦਾ ਆ। ਪਹਿਲੇ ਤਾਂ ਉਹਨੂੰ ਮੇਲਾ ਬਹੁਤ ਵਧੀਆ ਲੱਗਦਾ, ਪਿਓ ਦੀ ਉਂਗਲੀ ਫੜੀ ਹੁੰਦੀ ਆ, ਹਨਾ, ਬਟ ਜਦੋਂ ਉਂਗਲੀ ਛੁੱਟ ਜਾਂਦੀ, ਉਹੀ ਮੇਲਾ ਉਹਨੂੰ ਬਹੁਤ ਗੰਦਾ ਲੱਗਦਾ ਆ, ਹਨਾ, ਉਹ ਰੋਂਦਾ ਆ।
ਹੂੰ ਹਾਂ ਹੂੰ
ਤੇ ਇਹੀ ਚੀਜ਼ ਹੈ, ਇਨਸਾਨ ਨੂੰ ਉਦੋਂ ਤੱਕ ਦੁਨੀਆ ਚੰਗੀ ਲੱਗਦੀ ਜਦ ਤੱਕ ਰੱਬ ਦੇ ਸਹਾਰੇ ਹੈ, ਉਹਨੂੰ ਯਾਦ ਕਰਦਾ।
ਹੂੰ
ਜਿਸ ਦਿਨ ਉਹਨੂੰ ਭੁੱਲ ਗਿਆ ਨਾ, ਉਸ ਦਿਨ ਉਹ ਤੰਗ ਹੁੰਦਾ ਆ। ਆਪਾਂ ਕਦੋਂ ਯਾਰ ਰੱਬ ਨੂੰ ਯਾਦ ਕਰਦੇ ਹਾਂ? ਜਦੋਂ ਦੁੱਖ ਆਉਂਦਾ ਹੈ ਨਾ। ਇੱਦਾਂ ਤੁਸੀਂ ਅੱਗੇ ਪਿੱਛੇ ਆਪਾਂ ਕੋਈ ਯਾਦ ਕਰਦਾ ਨਹੀਂ ਕਰਦੇ ਨਾ।
ਹੂੰ
ਤਾਂ ਮੇਰੀ ਸੋਚ ਇਹ ਹੈ ਕਿ ਰੱਬ ਨੂੰ ਨਹੀਂ ਕਦੇ ਭੁੱਲਣਾ ਚਾਹੀਦਾ। ਭਾਵੇਂ ਆਪਾਂ ਇਹ ਗੱਲਾਂ ਕਰ ਰਹੇ ਹਾਂ ਨਾ, ਕੁਝ ਲੋਕ ਸੋਚਦੇ ਕਿ ਯਾਰ ਇੱਕ ਵੀਡੀਓ ਦੇ ਲਈ, ਬਟ ਇਹ ਜ਼ਿੰਦਗੀ 'ਚ ਜੇ ਤੁਸੀਂ ਚੀਜ਼ ਅਪਣਾ ਲਈ, ਪਹਿਲੇ ਨੰਬਰ 'ਤੇ ਤੁਸੀਂ ਰੱਬ ਨੂੰ ਯਾਦ ਕੀਤਾ, ਉਹਨੂੰ ਟਾਈਮ ਦਿੱਤਾ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਹਾਨੂੰ ਲੋਕਾਂ ਦੇ ਅੱਗੇ ਭੀਖ ਮੰਗਣ ਦੀ ਲੋੜ ਨਹੀਂ ਆ।
ਹੂੰ ਹੂੰ
ਸਿਪਾਹੀਆਂ ਨਾਲ ਯਾਰੀ ਪਾਓਗੇ ਨਾ ਤੇ ਫਿਰ ਮੰਗਤੇ ਬਣਨਾ ਪੈਣਾ, ਜੇ ਸਿੱਧੀ ਰਾਜੇ ਨਾਲ ਯਾਰੀ ਪਾ ਲਈ ਫਿਰ ਕਾਹਦੀ ਲੋੜ ਹੈ?
ਹੂੰ ਇਹ ਵੀ ਹੈ। ਪਰ ਅ, ਮਾਂ ਪਿਓ ਦਾ ਦਰਜਾ ਮੈਨੂੰ ਲੱਗਦਾ ਕਿ ਰੱਬ ਤੋਂ ਵੀ ਉੱਪਰ ਨਹੀਂ ਹੁੰਦਾ।
ਜਿਹਨੇ ਭੇਜਿਆ ਹੈ ਨਾ ਇੱਥੇ, ਹੁਣ ਨਾ ਇੱਕ ਜ਼ਿੰਦਗੀ ਨਾ ਕਸੌਟੀ ਆ, ਇੱਕ ਰੋਲ ਪਲੇ ਹੁੰਦਾ ਆ ਮੰਚ 'ਤੇ, ਕੋਈ ਮਾਂ ਬਣ ਜਾਂਦਾ, ਕੋਈ ਪਿਓ ਬਣ ਜਾਂਦਾ, ਕੋਈ ਭਾਲੂ ਬਣ ਜਾਂਦਾ, ਕੋਈ ਸ਼ੇਰ ਬਣ ਜਾਂਦਾ, ਬਟ ਉਹਦੇ ਨਾਟਕ ਹੈ ਨਾ ਭਾਈ, ਹੈ ਨਾ।
ਹੂੰ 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 ਹੂੰ
ਨਾਟਕ ਨੂੰ ਆਪਾਂ ਉਹਨਾਂ ਦੇ ਨਾਲ ਨਹੀਂ ਮਿਲਾ ਸਕਦੇ। ਤੁਸੀਂ ਜੱਜ ਕਰ ਪਾਓਗੇ ਇੱਕ ਨਾਟਕ ਦੀ ਰੀਅਲ ਲਾਈਫ 'ਚ? ਹੁਣ ਤਿੰਨ ਘੰਟੇ ਦੀ ਫਿਲਮ ਹੈ, ਕੋਈ ਉਹਦਾ ਪਿਓ ਹੁੰਦਾ, ਕੋਈ ਉਹਦੀ ਭੈਣ ਹੁੰਦੀ ਹੈ, ਬਟ ਇਨ ਰੀਅਲ ਲਾਈਫ ਕੀ ਆ?
ਹੂੰ ਕੁਛ ਨਹੀਂ।
ਇਹਦਾ ਮਤਲਬ ਇਹ ਨਹੀਂ ਕਿ ਮਾਂ ਪਿਓ ਕੁਝ ਨਹੀਂ ਆ, ਮਾਂ ਪਿਓ ਆਪਣੀ ਜਗ੍ਹਾ ਨੇ। ਮੈਂ ਤੁਹਾਨੂੰ ਕੀ ਕਿਹਾ ਸੀਗਾ, ਕਿਸੇ ਦੀ ਕੋਈ ਜਗ੍ਹਾ ਨਹੀਂ ਲੈ ਸਕਦਾ।
ਹਾਂ। ਹੂੰ ਹੂੰ
ਇਹ ਚਾਹ ਪਾਣੀ ਦਾਲ ਚੌਲ ਸਾਰਾ ਮਿਕਸ ਕਰ ਦੋਗੇ, ਵੇਸਟ ਹੈ। ਜੇ ਇਹਨਾਂ ਨੂੰ ਇਹਨਾਂ ਦੀ ਜਗ੍ਹਾ 'ਤੇ ਰੱਖੋਗੇ ਨਾ, ਜ਼ਿੰਦਗੀ ਬਹੁਤ ਸੋਹਣੀ ਨਿਕਲੇਗੀ।
ਚਲੋ ਐਨੀ how ਆਪਾਂ ਆਊਟ ਆਫ the track ਜਾ ਰਹੇ ਹਾਂ, ਆਪਾਂ ਟਰੈਕ ਤੇ ਵਾਪਸ ਆਉਂਦੇ ਹਾਂ ਥੋੜਾ।
ਹੂੰ ਹੂੰ
ਤੁਹਾਡੇ ਬਾਰੇ ਵੀ ਆਪਾਂ ਗੱਲ ਕਰਦੇ ਸੀ ਨਾ।
ਜੀ।
ਸੋ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੈਂ ਆ, ਮੰਮਾ ਪਾਪਾ ਆ ਤੇ ਦੋ ਸਿਸਟਰ ਨੇ ਮੇਰੀ।
ਵ- ਮਤਲਬ ਜੇ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਉਸ ਸਵਾਲ ਤੋਂ ਆਪਾਂ ਥੋੜਾ ਜਿਹਾ ਇੱਧਰ ਹੋ ਗਏ ਸੀ ਕਿ ਜ਼ਿੰਦਗੀ ਦੇ ਹਾਲਾਤਾਂ ਨੇ ਲਿਖਣਾ ਸਿਖਾਇਆ ਕਿ ਆਬਜ਼ਰਵੇਸ਼ਨ ਨੇ ਲਿਖਣਾ ਸਿਖਾਤਾ ਤੁਹਾਨੂੰ?
ਹੂੰ ਹੂੰ ਤੁਹਾਨੂੰ ਕੀ ਲੱਗਦਾ?
ਇਹ ਤਾਂ ਤੁਸੀਂ ਮੈਂ
ਆਬਜ਼ਰਵੇਸ਼ਨ ਕਦੀ ਨਹੀਂ ਇਨਸਾਨ ਕਰ ਪਾਉਂਦਾ, ਹਾਲਾਤ ਆਬਜ਼ਰਵੇਸ਼ਨ ਕਰਾਉਂਦੇ ਨੇ।
ਹੂੰ ਹੂੰ
ਹੁਣ ਮੈਂ ਜ਼ਰੂਰੀ ਨਹੀਂ ਗੱਲ ਕਰਨਾ ਕਿ ਮੇਰੇ 'ਤੇ ਹੀ ਆ, ਹੈ ਨਾ।
ਹੂੰ
ਦੁਨੀਆਦਾਰੀ ਜਿੱਦਾਂ ਮੈਂ ਦੇਖਦਾ, ਹੈ ਨਾ, ਤੁਸੀਂ ਦੇਖਿਆ ਹੋਣਾ ਕਦੇ ਕੋਈ ਕਿਸੇ ਲਈ ਮਰ ਰਿਹਾ, ਕੋਈ ਕਿਸੇ ਲਈ ਮਰ ਰਿਹਾ, ਹੈ ਨਾ। ਕੁਝ ਥਾਟ ਮੇਰੇ ਨੇ ਨਾਈਨਟੀ ਪਰਸੈਂਟ ਅਤੇ ਟੈਨ ਪਰਸੈਂਟ ਮੇਰੀ ਆਬਜ਼ਰਵੇਸ਼ਨ ਹੈ।
ਹੂੰ ਅੱਛਾ।
ਤੇ ਜਿਹੜੀ ਤੁਸੀਂ ਦਸ ਪਰਸੈਂਟ ਆਬਜ਼ਰਵੇਸ਼ਨ ਕਰਦੇ ਹੋ ਤੇ ਨੱਬੇ ਪਰਸੈਂਟ ਤੁਹਾਡੇ ਆਪਣੇ ਥਾਟਸ ਨੇ ਕਿ ਤੁਸੀਂ ਕਹਿੰਦੇ ਸ਼ਾਇਰ ਉਦੋਂ ਬਣਦਾ ਜਦੋਂ ਦਿਲ ਟੁੱਟਦਾ, ਕਿ ਦਿਲ ਟੁੱਟਣ ਤੋਂ ਬਾਅਦ ਸ਼ਾਇਰ ਬਣੇ ਸੀ?
ਕਹਿ ਸਕਦੇ ਹੋ,
ਹੈਂ, ਧੋਖਾ ਮਿਲਿਆ ਹੈ?
ਕਹਿ ਸਕਦੇ ਹੋ। ਇੱਕ ਲਿਖਣ ਦਾ ਸ਼ੌਂਕ ਤੇ ਦੂਜਾ ਕਹਿੰਦੇ ਨਾ, ਮੈਂ ਤੁਹਾਨੂੰ ਜਦੋਂ ਕੋਲ ਆਪਣੇ ਕੋਲ ਡਿਗਰੀ ਨਾ ਨਾ ਹੋਵੇ, ਉਦੋਂ ਤੱਕ ਜੋਬ ਨਹੀਂ ਮਿਲਦੀ।
ਹੂੰ ਹੂੰ ਹੂੰ
ਜਦੋਂ ਤੱਕ ਕੋਈ ਇਨਸਾਨ ਨੂੰ ਐਜ਼ ਅ ਹੱਡ ਬੀਤੀ ਨਾ ਨਾ ਹੋਵੇ, ਉਹਨੂੰ ਨਹੀਂ ਆਉਂਦਾ ਚੀਜ਼ ਕਰਨੀ ਉਹ।
ਹੂੰ
ਤਾਂ ਮੇਰੀ ਇਹ ਸੋਚ ਹੈ ਕਿ ਜੋ ਵੀ ਹੁੰਦਾ ਬਹੁਤ ਚੰਗੇ ਲਈ ਹੁੰਦਾ ਆ।
ਹੂੰ
ਜੇ ਉਹ ਨਹੀਂ ਹੁੰਦਾ ਤਾਂ ਮੈਂ ਇੱਥੇ ਨਾ ਹੁੰਦਾ।
ਸੋ ਹੱਡ ਬੀਤੀ ਹੈ ਤੁਹਾਡੀ।
ਕਹਿ ਸਕਦੇ ਹੋ ਸੀ, ਬਟ ਹਾਂ ਹਾਂ, ਮੈਂ ਬਹੁਤ ਖੁਸ਼ ਹਾਂ ਆਪਦੀ ਲਾਈਫ 'ਚ।
ਸੀ ਹੁਣ ਮੂਵ ਔਨ ਕਰ ਚੁੱਕੇ ਹੋ?
ਅਰੇ ਦੇਖੋ, ਪਤਾ ਕੀ ਗੱਲ ਹੈ, ਤੀਹ ਸੈਕਿੰਡ ਦੀ ਰੀਲ ਨਾਲ ਤੁਸੀਂ ਮੈਨੂੰ ਜੱਜ ਨਹੀਂ ਕਰ ਸਕਦੇ।
ਹੂੰ
ਹੁਣ ਇਹ ਤੁਹਾਡੇ ਹੱਥ ਹੈ। ਹੁਣ ਕਈ ਕਹਿੰਦੇ ਨਾ ਕਿ ਬਾਈ ਯਾਰ ਤੁਸੀਂ ਸੈਡ ਪਾਉਂਦੇ ਹੋ, ਤੁਸੀਂ ਸੈਡ ਹੀ ਰਹਿੰਦੇ ਹੋ।
ਹੂੰ
ਬਟ ਯਾਰ ਮੈਂ ਤਾਂ ਵਿੱਚ ਮੋਟੀਵੇਸ਼ਨ ਪਾਈ, ਤੁਸੀਂ ਫੋਕਸ ਹੀ ਉੱਥੇ ਕਰਦੇ ਹੋ ਜੋ ਚੀਜ਼ ਸੈਡ ਆ।
ਸੈਡ ਤੇ ਤਾਂ ਸ਼ਾਇਦ ਫੋਕਸ ਕਰਦੇ ਹੋਵੋਗੇ ਕਿਉਂਕਿ ਉਹ ਰਿਲੇਟ ਕਰਦੇ ਨੇ।
ਬਸ ਹੁਣ ਮੈਂ ਤੁਹਾਨੂੰ ਦੱਸਦਾ, ਜਿੱਦਾਂ ਮੈਂ ਸੈਡ ਪਾਤੀ ਕੋਈ ਵੀ ਚੀਜ਼ ਲਿਖ ਕੇ, ਹਨਾ, ਕਿ ਜੇ ਨਹੀਂ ਕਦਰ ਤਾਂ ਛੱਡ ਦੇ ਯਾਰ, ਹਨਾ, ਬਟ ਐਵੇਂ ਟਾਈਮ ਪਾਸ ਨਾ ਬਣਾ ਮੇਰੀ ਜ਼ਿੰਦਗੀ ਦਾ।
ਹੂੰ ਹੂੰ
ਬਟ ਇਹ ਤੁਸੀਂ ਦੇਖੋ, ਇੱਥੋਂ ਤੁਸੀਂ ਸਮਝ ਵੀ ਸਕਦੇ ਹੋ ਕਿ ਯਾਰ ਸਾਨੂੰ ਕੋਈ ਸਮਝਾ ਰਿਹਾ ਕਿ ਕਿਸੇ ਦਾ ਟਾਈਮ ਪਾਸ ਨਹੀਂ ਬਣਨਾ ਚਾਹੀਦਾ। ਬਟ ਆਪਾਂ ਕੀ ਕਰਦੇ ਹਾਂ, ਉਸ ਇਨਸਾਨ ਮਗਰ ਆਪਾਂ ਰੋਂਦੇ ਹਾਂ, ਧੋਂਦੇ ਹਾਂ, ਹਨਾ।
ਹੂੰ ਹੂੰ ਤੇ ਛੱਡ ਜਾਣ ਵਾਲੇ ਲਈ ਵੀ ਫਿਰ ਤੁਸੀਂ ਕੁਝ ਲਿਖਿਆ ਹੋਣਾ, ਜਿਹੜੇ ਛੱਡ ਕੇ ਚਲੇ ਜਾਂਦੇ ਤੇ ਵਾਪਸ ਆਉਣ ਦੀ ਕੋਸ਼ਿਸ਼ ਕਰਦੇ ਆ।
ਤਾਂ ਇਹ ਚੀਜ਼ ਹੈ। ਹਾਂ, ਇਹਦੇ ਤੇ ਇੱਕ ਸ਼ਾਇਰੀ ਸੀਗੀ ਕਿ ਜਿੱਥੇ ਮਿਲੇ ਸੀ ਆਪਾਂ, ਉਹ ਗੱਲਾਂ ਮੈਨੂੰ ਚੇਤੇ ਆਉਂਦੀਆਂ ਨੇ, ਚੇਤਾ ਮੈਂ ਤੇਰਾ ਭੁੱਲਿਆ ਨਹੀਂ, ਯਾਦਾਂ ਤੇਰੀਆਂ ਅੱਜ ਵੀ ਸਤਾਉਂਦੀਆਂ ਨੇ। ਛੱਡਣ ਵਾਲੀਆਂ ਗੱਲਾਂ ਤੇਰੀਆਂ ਹੋ ਗਈਆਂ ਸੀ, ਪਰ ਮੈਂ ਝੂਠੀ ਉਮੀਦਾਂ ਨੂੰ ਕਦੇ ਮੋੜਿਆ ਨਹੀਂ। ਤੇਰਾ ਜਦੋਂ ਦਿਲ ਕਰੇ ਮੁੜ ਕੇ ਆ ਜੀਂ ਜਾਨ ਮੇਰੀਏ, ਕਿਉਂਕਿ ਰਿਸ਼ਤਾ ਅੱਜ ਵੀ ਮੈਂ ਤੇਰੇ ਨਾਲ ਤੋੜਿਆ ਨਹੀਂ।
ਟੁੱਟੇ ਰਿਸ਼ਤੇ ਦੁਬਾਰਾ ਜੁੜ ਸਕਦੇ ਆ?
ਅਰੇ ਹਾਂ, ਕਿਉਂ ਨਹੀਂ ਜੋੜ ਸਕਦੇ, ਕਿਉਂ ਨਹੀਂ ਜੋੜ ਸਕਦੇ?
ਕਹਿੰਦੇ ਨੇ ਕਿ ਦੁਬਾਰਾ ਦੋਸਤੀ ਨਹੀਂ ਹੋ ਸਕਦੀ।
ਦੇਖੋ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ।
ਬਹੁਤ ਵਾਰੀ ਆਪਾਂ ਸੁਣਿਆ ਜਦੋਂ ਰਿਸ਼ ਹੂੰ
ਧੋਖੇ ਤੇ ਗਲਤੀ 'ਚ ਫਰਕ ਹੈ ਨਾ। ਗਲਤੀ ਇੱਕ ਹੁੰਦੀ ਮਜਬੂਰੀ, ਇੱਕ ਹੁੰਦੀ ਗਲਤੀ,
ਹੂੰ ਹੂੰ
ਦੋਨਾਂ 'ਚ ਫਰਕ ਹੈ।
ਪਰ ਕਹਿੰਦੇ ਨਾ ਕਿ ਆਪਾਂ ਬਹੁਤ ਵਾਰੀ ਸੁਣਿਆ, ਛੋਟੇ ਹੁੰਦੇ ਵੀ ਸੁਣਿਆ, ਵੱਡੇ ਹੁੰਦੇ ਵੀ ਸੁਣਿਆ ਕਿ ਜਦੋਂ ਰਿਸ਼ਤੇ 'ਚ ਗੰਢ ਆ ਜਾਵੇ ਨਾ ਤਾਂ ਰਿਸ਼ਤਾ ਪਹਿਲੇ ਵਰਗਾ ਨਹੀਂ ਰਹਿੰਦਾ।
ਨਹੀਂ, ਮੇਰੀ ਸੋਚ ਨਹੀਂ ਆ। ਮੇਰੀ ਸੋਚ ਪਤਾ ਕੀ ਆ ਕਿ ਗਲਤੀਆਂ ਇਨਸਾਨ ਤੋਂ ਹੁੰਦੀਆਂ ਯਾਰ।
ਹੂੰ
ਹੁਣ ਆਪਾਂ ਇੰਨੇ ਵਧੀਆ ਗੱਲ ਕਰ ਰਹੇ ਹਾਂ, ਹਨਾ, ਮੈਂ ਤੁਹਾਨੂੰ ਇੱਕ ਗੱਲ ਮਾੜੀ ਕਹਿ ਦੂੰਗਾ, ਤੁਸੀਂ ਕਹਿਣਾ ਯਾਰ ਇਹ ਬੰਦਾ ਨਹੀਂ ਚੱਜਦਾ ਹੈਗਾ। ਬਟ ਤੁਸੀਂ ਆਹ ਟਾਈਮ ਤੇ ਨਾ ਭੁੱਲੋ ਜੋ ਆਪਾਂ ਵਧੀਆ ਲੰਘਾਇਆ ਆ, ਆਹ ਰਿਮਾਈਂਡਰ ਰੱਖਣਾ ਚਾਹੀਦਾ।
ਹੂੰ
ਤਾਂ ਕਰਕੇ ਮੇਰੀ ਸੋਚ ਹੈ ਕਿ ਨਹੀਂ ਯਾਰ, ਰਿਸ਼ਤੇ ਜੋੜ ਸਕਦੇ ਜੇ ਤੁਸੀਂ ਕੋਸ਼ਿਸ਼ ਕਰੋ, ਬਟ ਮੈਟਰ ਡਿਪੈਂਡ ਇਹ ਕਰਦਾ ਕਿ ਉਹਦੀ ਗਲਤੀ ਕੀ ਆ, ਹਨਾ।
ਹੂੰ
ਧੋਖੇ ਤੇ ਗਲਤੀ 'ਚ ਫਰਕ ਹੈ, ਮੈਂ ਤੁਹਾਨੂੰ ਫੇਰ ਰਿਪੀਟ ਕਰ ਰਿਹਾ। ਇੱਕ ਜਿਹਨੇ ਧੋਖਾ ਦਿੱਤਾ ਨਾ, ਉਹ 'ਤੇ ਵਿਸ਼ਵਾਸ ਕਰਨਾ ਔਖਾ ਹੈ, ਬਹੁਤ ਔਖਾ।
ਹੂੰ
ਤੇ ਜਿਹਨੇ ਕੋਈ ਨਹੀਂ ਯਾਰ, ਗਲਤੀ ਤਾਂ ਹਰ ਇੱਕ ਇਨਸਾਨ ਤੋਂ ਹੁੰਦੀ ਆ।
ਤਾਂ ਹੀ ਇਨਸਾਨ ਨੂੰ ਗਲਤੀ ਦਾ ਪੁਤਲਾ ਕਹਿ ਦਿੱਤਾ ਜਾਂਦਾ ਤੇ ਗਲਤੀ ਕੀਤੇ ਨੂੰ ਮਾਫ ਕਰ ਦੇਣਾ ਚਾਹੀਦਾ।
ਬਿਲਕੁਲ। ਡਿਜ਼ਰਵ ਮੈਟਰ ਕਰਦਾ ਕਿ ਉਹਦੀ ਗਲਤੀ ਕਿੱਦਾਂ ਦੀ ਆ, ਅਗਲਾ ਪਰਸਨ ਡਿਜ਼ਰਵ ਕਰਦਾ ਹੈ, ਹਨਾ, ਇਹ ਚੀਜ਼ ਆ।
ਹੂੰ ਪਰ ਲੱਗਦਾ ਨਹੀਂ ਜਿਹੜਾ ਇੱਕ ਵਾਰੀ ਛੱਡ ਗਿਆ ਦੁਬਾਰਾ ਜ਼ਿੰਦਗੀ 'ਚ ਆ ਰਿਹਾ, ਮੁੜ ਫਿਰ ਛੱਡ ਜੂ?
ਆਂਦਾ ਹੈ ਯਾਰ, ਆਉਂਦਾ ਹੰਡਰਡ ਪਰਸੈਂਟ ਲਿਖ ਕੇ ਲੈ ਲਓ, ਆਏਗਾ।
ਆਉਂਦਾ ਨਾ।
ਪਤਾ ਕੀ ਗੱਲ ਆ, ਹੁਣ ਤੁਸੀਂ ਕਿਸੇ ਨਾਲ ਧੋਖਾ ਕੀਤਾ ਹੈ ਨਾ,
ਹੂੰ ਹੂੰ
ਕਰਮਾ ਮੁੜ ਕੇ ਆਊਗਾ ਤੁਹਾਡੇ ਕੋਲ।
ਹਾਂ।
ਕਰਮਾ ਹੰਡਰਡ ਪਰਸੈਂਟ ਮੁੜ ਕੇ ਆਊਗਾ। ਕਰਮਾ ਨੇ ਤੁਹਾਨੂੰ ਕਦੀ ਨਹੀਂ ਮਾਫ ਕਰਨਾ, ਬਟ ਉਸ ਟਾਈਮ ਤੇ ਆਏਗਾ ਜਿਸ ਟਾਈਮ ਤੁਸੀਂ ਬੇਹਾਲਾਤ ਹੋਗੇ, ਤੁਹਾਡੇ ਕੋਲ ਹੱਥ ਵੱਸ ਕੁਛ ਨਹੀਂ ਹੋਏਗਾ, ਤੇ ਉਸ ਦਿਨ ਤੁਸੀਂ ਉਸੇ ਇਨਸਾਨ ਕੋਲ ਮੁੜ ਕੇ ਜਾਣਾ ਹੈ।
ਹੂੰ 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 ਅੱਛਾ, ਅ, ਗੱਲ ਕਰ ਰਹੇ ਹਾਂ ਆਪਾਂ, ਤੁਸੀਂ ਕਰਮਾਂ ਦੀ ਵੀ ਗੱਲ ਕਰ ਰਹੇ ਹੋ ਹਨਾ, ਵੀ ਜੋ ਅਸੀਂ ਕਰਦੇ ਹਾਂ ਉਹ ਸਾਨੂੰ ਵਾਪਸ ਮਿਲਦਾ ਹਨਾ, ਤੁਸੀਂ ਬਲੀਵ ਕਰਦੇ ਹੋ।
ਬਿਲਕੁਲ।
ਤੇ ਅ, ਆਪਾਂ ਬਿਹਾਈਂਡ ਦਾ ਕੈਮਰਾ ਵੀ ਗੱਲ ਕਰ ਰਹੇ ਸੀ, ਤੁਹਾਡੇ ਵੀ ਬਹੁਤ ਸਾਰੇ ਟੈਟੂ ਨੇ, ਆਬਵ- ਮੈਨੂੰ ਲੱਗਦਾ ਜਿੰਨੇ ਵੀ ਅਸੀਂ ਬੈਠੇ ਸਭ ਦੇ ਹੋਣਗੇ ਹਨਾ।
ਹੂੰ
ਸੋ ਟੈਟੂ ਤੇ ਵੀ ਤੁਸੀਂ ਕਹਿ ਰਹੇ ਸੀਗੇ ਕਿ ਅ, ਕੁ- ਮਤਲਬ ਕੁਝ ਲਿਖਿਆ ਆ।
ਹਾਂ, ਇਹ ਤੇ ਇਸ ਤੇ ਲਿਖਿਆ ਸੀਗਾ, ਜਿਹੜੇ ਅੱਜ ਕੱਲ੍ਹ ਮੁੰਡੇ ਕੁੜੀਆਂ ਨਾਮ ਬੜੇ ਬਣਾਏ ਫਿਰਦੇ, ਸੋਚਦੇ ਕਿ ਇਹੀ ਪਿਆਰ ਹੈ, ਹਨਾ।
ਹਾਂ, ਟੈਟੂ ਦੇ ਨਾਲ ਉਹ ਅ, ਇੱਕ ਜ਼ਰੀਆ ਤਰੀਕਾ ਬਣਾ ਲਿਆ ਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਇਸ ਕਰਕੇ ਮੈਂ ਟੈਟੂ ਬਣਾ ਲਿਆ।
ਹੂੰ ਹੂੰ ਹਾਂ, ਤੇ ਦੂਜੇ ਦਿਨ ਉਹ ਬਾਅਦ ਚ ਮਿਟਾਉਂਦੇ ਵੀ ਫਿਰਦੇ ਆ।
<laughs> ਹੂੰ
ਇਹਦੇ ਤੇ ਸੀਗਾ ਕਿ ਕਹਿੰਦਾ ਕਿ ਤੈਨੂੰ ਰੋਂਦੀ ਨੂੰ ਹਸਾਉਂਦੇ ਰਹਿ ਗਏ, ਖੁਦ ਉੱਜੜ ਕੇ ਜਾਣੇ ਤੈਨੂੰ ਵਸਾਉਂਦੇ ਰਹਿ ਗਏ, ਤੂੰ ਤਾਂ ਪੈਨੇ ਦੇ ਨਾਲ ਵੀ ਨਾ ਲਿਖਿਆ ਜਾਨ ਮੇਰਾ ਨਾਮ, ਤੇ ਅਸੀਂ ਪਾਗਲ ਜਾਨੇ ਤੇਰੇ ਨਾਂ ਦੇ ਪੱਕੇ ਟੈਟੂ ਬਣਾਉਂਦੇ ਰਹਿ ਗਏ।
ਹੂੰ ਅੱਛਾ ਅੱਛਾ, ਲੋਕੀ ਨਾ ਰੰਗ ਬਹੁਤ ਛੇਤੀ ਬਦਲਣ ਬਦਲਣਾ ਸ਼ੁਰੂ ਹੋ ਗਿਆ। ਕਹਿੰਦੇ ਇੱਕ ਗਿਰਗਿਟ ਸੁਣਿਆ ਹੋਣਾ ਆਪਾਂ ਹਨਾ, ਵੀ ਉਹ ਬਹੁਤ ਛੇਤੀ ਰੰਗ ਬਦਲਦਾ, ਪਰ ਮੈਨੂੰ ਲੱਗਦਾ ਕਿ ਉਨੇ ਕਲਰ ਨਹੀਂ ਹੋਣੇ ਜਿੰਨੇ ਹੁਣ ਲੋਕਾਂ ਦੇ ਰੰਗ ਹੋ ਗਏ ਆ।
ਹੂੰ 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 ਬਿਲਕੁਲ ਯਾਰ, ਜਿਹੜੀ ਦੁਨੀਆਦਾਰੀ ਹੈ ਨਾ, ਉਹ ਆਪਦੇ ਮਤਲਬ ਦੇ ਹਿਸਾਬ ਨਾਲ ਚੱਲਦੀ ਹੈ।
ਹੂੰ
ਇੱਥੇ ਯਾਰੀ ਵਾਲੀ ਕੋਈ ਚੀਜ਼ ਹੈ ਹੀ ਨਹੀਂ। ਯਾਰੀ ਤਾਂ ਸਕੂਲ ਟਾਈਮ ਤੋਂ ਹੁੰਦੀ, ਉੱਥੇ ਕੋਈ ਮਤਲਬ ਨਹੀਂ ਹੁੰਦਾ ਕਿਸੇ ਨੂੰ।
ਹਾਂ, ਸਕੂਲ 'ਚ।
ਹੁਣ ਜਿੱਥੇ ਵੀ ਤੁਹਾਡੇ ਜਿੰਨੇ ਫਰੈਂਡ ਬਣਨਗੇ, ਤੁਹਾਡੀ ਐਜ਼ ਪਹਿਚਾਣ ਕਰਕੇ, ਤੁਹਾਡੀ ਫੇਸ ਵੈਲਿਊ ਜਾਂ ਤੁਹਾਡੇ ਪੈਸੇ ਕਰਕੇ ਜਾਂ ਆਪਦੇ ਕੋਈ ਮਤਲਬ ਕਰਕੇ, ਉਹਨਾਂ ਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈ ਇੱਦਾਂ।
ਹੂੰ ਹੂੰ
ਤਾਂ ਕਰਕੇ ਮੇਰੀ ਸੋਚ ਹੈ ਕਿ ਅੱਜ ਦੇ ਟਾਈਮ 'ਚ ਜਿਹੜਾ ਯਾਰ ਬਣਦਾ ਨਾ, ਪੈਸੇ ਕਰਕੇ ਬਣਦਾ, ਅਦਰਵਾਈਜ਼ ਨਹੀਂ।
ਸੋ ਅੱਜ ਦੀ ਯਾਰੀ ਮਤਲਬ ਨਹੀਂ ਹੈਗੀ ਕਿਸੇ ਵੀ ਕੋਈ ਕੋਈ ਕਹਿ ਦੋ ਵੈਲਿਊ ਨਹੀਂ ਹੈ ਜਾਂ ਕਿੱਦਾਂ ਕਰਕੇ, ਕੀ ਕਹਿ ਕਹਿਣਾ ਚਾਹੁੰਦੇ ਤੁਸੀਂ?
ਦਸ ਪਰਸੈਂਟ ਦਸ ਪਰਸੈਂਟ ਆ ਜਿਹੜੇ ਯਾਰੀ ਨਾਲ ਖੜਦੇ ਆ, ਬਾਕੀ ਮੈਂ ਮੇਰੀ ਸੋਚ ਹੈ ਕਿ ਟਾਈਮ ਪਾਸ ਕਰਨ ਵਾਲੇ ਆ, ਸਿਰਫ ਮਤਲਬ ਲਈ।
ਅੱਛਾ। ਹੂੰ
ਜਦੋਂ ਤੱਕ ਉਹਨਾਂ ਨੂੰ ਲੱਗਦਾ ਨਾ ਕਿ ਹਾਂ ਯਾਰ ਬੰਦਾ ਮੇਰੇ ਕੰਮ ਆ ਸਕਦਾ, ਉਦੋਂ ਤੱਕ ਉਹਦਾ ਜੀ ਸਦਕੇ।
ਹੂੰ
ਜਦੋਂ ਪਤਾ ਲੱਗ ਗਿਆ ਕਿ ਮਤਲਬ ਪੂਰਾ ਆ।
ਛੱਡ ਦਿੰਦੇ।
ਮੈਂ ਆਪਦੀ ਲਾਈਨ 'ਚ ਗੱਲ ਕਰਦਾ ਹਾਂ ਨਾ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਕਿਉਂਕਿ ਮੇਰੀ ਪਤਾ ਕੀ ਸੋਚ ਆ, ਮੇਰੀ ਸੋਚ ਆ ਕਿ ਜੇ ਮੈਂ ਆਪ ਦੇ ਬਾਰੇ ਕੁਝ ਜ਼ਿਆਦਾ ਬੋਲੂੰਗਾ ਨਾ, ਉਹ ਆਕੜ ਲੱਗਦੀ ਹੈ ਕਿ ਇੱਕ ਬੰਦਾ ਨਾ ਕਿ ਆਪਣੀ ਜ਼ਿਆਦਾ ਸ਼ੋਸ਼ੇਬਾਜ਼ੀ ਕਰ ਰਿਹਾ।
ਹੂੰ ਹੂੰ
ਬਟ ਮੈਂ ਇਹੋ ਜਿਹੇ ਇਨਸਾਨਾਂ ਨਾਲ ਆਪਣੇ ਨਾਲ ਬਿਠਾਏ ਜਿਹੜੇ ਮੈਂ ਕਹਿੰਦਾ ਕਿ ਨਹੀਂ ਚੱਲ ਸਕਦੇ ਸੀਗੇ।
ਉਹਨਾਂ ਨੂੰ।
ਉਹਨਾਂ ਨੂੰ ਮੈਂ ਆਪ ਲਿਖ ਕੇ ਸਾਰਾ ਕੁਝ ਕਰਕੇ ਦਿੰਦਾ ਰਿਹਾ ਹਨਾ, ਬਟ ਉਹਨਾਂ ਨੇ ਬਾਅਦ 'ਚ ਕਦਰ ਨਹੀਂ ਪਾਈ।
ਹੂੰ ਹੂੰ ਅੱਛਾ ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਬਹੁਤ ਸਾਰੇ ਗਾਣੇ ਲਿਖੇ ਹੋਏ ਨੇ, ਸੋ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਚਲੋ ਅ, ਮੈਂ ਹੁਣ ਖੁਦ ਬੋਲਦਾ ਜਾਂ ਮੈਂ ਮਤਲਬ ਸੋਸ਼ਲ ਮੀਡੀਆ ਤੇ ਲੋਕੀ ਪਸੰਦ ਕਰਦੇ, ਚਲੋ ਕਿਸੇ ਸਿੰਗਰ ਨੂੰ ਦਈਏ ਗਾਣਾ?
ਹੂੰ ਨਹੀਂ, ਮੇਰੀ ਪਤਾ ਕੀ ਸੋਚ ਹੈ, ਮੈਂ ਕਿਸੇ ਨੂੰ ਗਾਣਾ ਡ- ਦੇਣਾ ਪਸੰਦ ਨਹੀਂ ਕਰਦਾ।
ਅੱਛਾ।
ਮੈਂ ਭੁੱਖਾ ਮਰ ਜਾਊਂਗਾ, ਬਟ ਮੈਂ ਪੈਸੇ ਲਈ ਇਹ ਚੀਜ਼ ਨਹੀਂ ਕਰਾਂਗਾ। ਮੇਰੀ ਇਹ ਕਿ ਮੈਂ ਆਪ ਲਿਖੀ ਤੇ ਮੈਂ ਆਪ ਗਾਵਾਂ।
ਗਾਉਣ ਦਾ ਸ਼ੌਂਕ ਹੈ ਤੁਹਾਨੂੰ?
ਹਾਂ, ਬਟ ਮੈਨੂੰ ਇਹ ਹੈ ਕਿ ਥੋੜ੍ਹਾ ਮੇਰੀ ਪਿੱਛੇ ਜਿਹੇ ਗਾਣਾ ਵੀ ਸੀਗਾ ਅਤੇ ਮਤਲਬ ਕਿ ਰਿਕੋਰਡਿੰਗ ਵੀ ਹੋਈ, ਸਭ ਕੁਝ ਹੋਇਆ ਸੀਗਾ, ਬਹੁਤ ਵਧੀਆ ਸੀਗਾ, ਬਟ ਵਿੱਚ ਕੁਛ ਇਸ਼ੂਸ ਆ ਗਏ ਸੀਗੇ ਜਿਨ੍ਹਾਂ ਨੇ ਮਿਊਜ਼ਿਕ ਦਿੱਤਾ ਸੀਗਾ, ਤਾਂ ਕਰਕੇ ਉਹ ਗਾਣਾ ਦਾ ਸਾਨੂੰ ਐਂਡ ਕਰਨਾ ਪਿਆ।
ਹੂੰ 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 ਅੱਛਾ, ਮਤਲਬ ਅੱਗੇ ਵੱਧਦੇ ਨੂੰ ਦੇਖ ਕੇ ਲੋਕੀ ਖਿ- ਪਿੱਛੇ ਨੂੰ ਖਿੱਚਦੇ ਨੇ।
ਹਾਂ, ਨਹੀਂ, ਉਹਨਾਂ ਦੀ ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਦੀ ਪਤਾ ਕੀ ਸੋਚ, ਜਦੋਂ ਇੱਕ ਦੋ ਬੰਦਿਆਂ 'ਚ ਤੀਜਾ ਆ ਜੇ ਨਾ, ਉੱਥੇ ਉਹ ਚੀਜ਼ ਬ੍ਰੇਕ ਹੋ ਜਾਂਦੀ ਆ।
ਹੂੰ
ਬਟ ਆਪਾਂ ਫਿਰ ਰੱਬ ਦੇ ਸਹਾਰੇ, ਕੋਈ ਚੱਕਰ ਨਹੀਂ। ਅੱਜ ਦੇਖੋ, ਮੈਂ ਜਿਹਨੇ ਇਸ ਰਾਹ 'ਤੇ ਖੜਾ ਕਰਤਾ ਨਾ, ਉਹਨੇ ਅੱਗੇ ਵੀ ਲੈ ਕੇ ਜਾਣਾ ਹੈ।
ਹੂੰ
ਅੱਜ ਨਹੀਂ ਤੇ ਕੱਲ੍ਹ ਸਹੀ, ਕੱਲ੍ਹ ਨਹੀਂ ਤੇ ਪਰਸੋਂ। ਜਿਹੜੀ ਚੀਜ਼ ਸੋਚੀ ਆ ਹੋ ਜਾਂਦੀ ਹੈ।
ਹੂੰ।
ਬਸ ਕਰਨ ਵਾਲਾ ਇਨਸਾਨ ਹੋਣਾ ਚਾਹੀਦਾ, ਮੋਟੀਵੇਸ਼ਨ ਹੋਣੀ ਚਾਹੀਦੀ ਉਹਦੇ ਅੰਦਰ।
ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਜ਼ਰੂਰੀ ਵੀ ਆ ਇੱਕ ਮੋਟੀਵੇਸ਼ਨ।
ਬਿਲ ਬਿਲਕੁਲ
ਕਹਿੰਦੇ ਹੌਸਲਾ ਵੀ ਰੱਬ ਦੇ ਅ, ਰੂਪ ਵਰਗਾ ਹੀ ਹੁੰਦਾ ਹਨਾ, ਵੀ ਹੌਸਲਾ ਜੇ ਅਸੀਂ ਨਾ ਛੱਡੀਏ ਤਾਂ ਹੌਸਲਾ ਸਾਡੇ ਤੋਂ ਉਹ ਕੁਛ ਕਰਾ ਜਾਂਦਾ ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ,
ਬਿਲਕੁਲ, ਇਹ ਤੇ ਖੜੇ ਬੰਦੇ ਤੋਂ ਬੰਦਾ ਮਰਾ ਦਿੰਦਾ ਆ।
ਹਨਾ।
ਬਿਲਕੁਲ।
ਹੌਸਲਾ ਬਹੁਤ ਵੱਡੀ ਚੀਜ਼ ਹੈ।
ਬਿਲਕੁਲ।
ਤੇ ਅ, ਲਿਖਣ ਦੀ ਗੱਲ ਹੋਈ ਹੈ ਔਰ ਸ਼ੇਰੋ ਸ਼ਾਇਰੀ ਵੀ ਅਸੀਂ ਸੁਣ ਰਹੇ ਹਾਂ, ਬਹੁਤ ਚੰਗੀਆਂ ਤੁਹਾਡੀਆਂ ਸ਼ਾਇਰੀ ਹੈ, ਤੁਸੀਂ ਸੁਣਾ ਵੀ ਰਹੇ ਹੋ, ਬਹੁਤ ਚੰਗੀਆਂ ਗੱਲਾਂ ਵੀ ਨੇ ਤੁਹਾਡੀਆਂ, ਹਨਾ। ਸੋ ਯਾਰੀ ਦੋ- ਯਾਰੀ ਦੋਸਤੀ ਦਾ ਜ਼ਿਕਰ ਤੁਸੀਂ ਕੀਤਾ, ਸੋ ਤੁਸੀਂ ਕਿਹਾ ਕਿ ਅੱਜ ਦੀ ਯਾਰੀ ਜਿਹੜੀ ਹੈ ਉਹ ਮਤਲਬ ਦੀ ਯਾਰੀ ਹੈ। ਸੋ ਤੁਹਾਨੂੰ ਮਤਲਬੀ ਯਾਰ ਟੱਕਰੇ?
ਬਹੁਤ।
ਹੂੰ। ਕੀ ਸਬਕ ਮਿਲਿਆ?
ਅੱਜ ਵੀ ਨੇ ਮੇਰੇ ਨਾਲ ਕੁਝ ਮਤਲਬ ਯਾਰ, ਮੈਂ ਇਹ ਨਹੀਂ ਕਹਿਣਾ ਹੈ ਨਾ, ਅਤੇ ਬਟ ਮੇਰੀ ਮੈਂ ਮੈਂ ਉਹੀ ਚੀਜ਼ ਕਹਿੰਦਾ, ਜਦੋਂ ਤੱਕ ਨਿਭਦੀ ਹੈ ਨਿਭਾਓ ਯਾਰ।
ਹੂੰ
ਠੀਕ ਹੈ, ਹੁਣ ਮੈਂ ਇਹੀ ਨਹੀਂ ਕਹਿ ਸਕਦਾ ਕਿ ਅਗਲਾ ਮਤਲਬੀ, ਮੈਨੂੰ ਵੀ ਮਤਲਬ, ਮੈਂ ਤਾਂ ਹੀ ਉਹਦੇ ਨਾਲ ਆ, ਹੈ ਨਾ।
ਹੂੰ। ਹਾਂ, ਮਤਲਬ ਦੋਨਾਂ ਸਾਈਡ ਤੋਂ ਆ।
ਤਾਲੀ ਇੱਕ ਹੱਥ ਨਾਲ ਤੇ ਵੱਜਦੀ ਨਹੀਂ ਆ। ਹੁਣ ਮੈਂ ਕਹੀ ਜਾਵਾਂ ਜੀ ਮੈਂ ਬਾਹਲਾ ਚੰਗਾ ਆ, ਐਵੇਂ ਚੰਗਾ ਆ, ਕਿਹੜੀ ਗੱਲੋਂ ਚੰਗਾ?
ਹੂੰ ਹੂੰ।
ਜਦੋਂ ਤੱਕ ਦੋ ਹੱਥ ਨਾਲ ਤਾਲੀ ਵੱਜੀ ਤਾਂ ਹੀ ਭਾਈ ਮਾੜਾ ਹੁੰਦਾ ਆ।
ਮਤਲਬ ਦੀ ਯਾਰੀ ਹੈ, ਪਰ ਦੋਨਾਂ ਸਾਈਡਾਂ ਤੋਂ ਅੱਜ ਕੱਲ੍ਹ ਚੱਲ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਅ, ਮਤਲਬ ਦੀ ਯਾਰੀ ਹੋ ਗਈ, ਧੋਖੇ ਦਾ ਵੀ ਜ਼ਿਕਰ ਹੋ ਗਿਆ। ਤੁਹਾਡੀਆਂ ਸੋਸ਼ਲ ਮੀਡੀਆ ਰੀਲਸ ਦੇ ਵਿੱਚ ਸਾਨੂੰ ਧੋਖੇ ਦਾ ਜ਼ਿਕਰ ਵੀ ਜ਼ਿਆਦਾ ਦਿਖਦਾ ਹਨਾ।
ਹੂੰ।
ਅ, ਧੋਖਾ ਤੁਹਾਨੂੰ ਮਿਲਿਆ ਵੀ ਆ। ਬੀਇੰਗ ਅ ਫੀਮੇਲ ਮੈਂ ਥੋੜਾ ਫੈਮਿਨਿਜ਼ਮ ਵੱਲ ਵੀ ਜਾਊਂਗੀ, ਕੁੜੀਆਂ ਨੂੰ ਵੀ ਡਿਚ ਕਰਦੇ ਨੇ ਮੁੰਡੇ, ਹਨਾ।
ਬਿਲਕੁਲ।
ਤੇ ਅ, ਧੋਖੇ ਨੂੰ ਕਿਵੇਂ ਦੇਖਦੇ ਹੋ ਫਿਰ? ਜਾਂ ਤਾਂ ਕੁੜੀਆਂ ਜਿਹੜੀਆਂ ਛੱਡ ਜਾਂਦੀਆਂ ਨੇ ਜਾਂ ਮੁੰਡੇ ਛੱਡ ਜਾਂਦੇ ਨੇ, ਜਿਹੜਾ ਅੱਜ ਕੱਲ੍ਹ ਦੀ ਰਿਲੇਸ਼ਨਸ਼ਿਪਸ ਬਹੁਤਾ ਟਾਈਮ ਨਹੀਂ ਟਿਕਦੇ।
ਯਾਰ ਅੱਜ ਕੱਲ੍ਹ ਦੇ ਟਾਈਮ 'ਚ ਪਤਾ ਕੀ ਆ, ਤੁਸੀਂ, ਮੈਂ ਜ਼ਿਆਦਾ ਗੱਲ ਨਹੀਂ ਕਰਦਾ, ਜਦੋਂ ਹੈ ਨਾ ਮੇਰੀ ਉਮਰ ਕੁਝ ਨਹੀਂ ਹੋਣੀ ਚੌਦਾਂ ਪੰਦਰਾਂ ਸਾਲ ਅਸੀਂ ਉਦੋਂ ਕੋਈ ਸੋਚਦੇ, ਸਾਨੂੰ ਪਤਾ ਵੀ ਨਹੀਂ ਹੁੰਦਾ ਸੀ ਯਾਰੀਆਂ ਬਾਰੇ, ਹੈ ਨਾ, ਇਹ ਕੁੜੀ ਆ, ਹੈ ਨਾ, ਇਹ ਗਰਲਫਰੈਂਡ ਹੋਣੀ ਬਾਈ, ਇਹ ਸਹੇਲੀ ਬਣਾਉਣੀ, ਇੱਦਾਂ ਕੁਛ ਪਤਾ ਵੀ ਨਹੀਂ ਹੁੰਦਾ। ਬਟ ਅੱਜ ਨੂੰ ਤੁਸੀਂ ਤੇਰਾਂ ਤੇਰਾਂ ਨਿਆਣੇ ਵੇਖੋਗੇ ਵੀਡੀਓ ਲੀਕ ਹੋ ਰਹੀਆਂ।
ਹੂੰ।
ਬਟ ਇੰਪੈਕਟ ਕਰਦਾ ਉਹਨਾਂ ਦੀ ਸੁਸਾਇਟੀ, ਹੈ ਨਾ,
ਹਾਂਜੀ ਹਾਂਜੀ।
ਆਪਣੇ 'ਤੇ ਇੰਪੈਕਟ ਕਰਦਾ ਕਿ ਉਹਨਾਂ ਦੀ ਸੁਸਾਇਟੀ ਕਿੱਦਾਂ ਹੈ ਯਾਰ। ਤਾਂ ਇਹ ਚੀਜ਼ ਇੱਥੇ ਮੈਟਰ ਕਰਦੀ ਮੇਰੇ ਹਿਸਾਬ ਨਾਲ।
ਹੂੰ
ਅੱਜ ਕੱਲ੍ਹ ਦੇ ਲੋਕੀ ਨਾ ਚਾਅ ਚਾਅ 'ਚ ਯਾਰੀ ਲਾਉਂਦੇ, ਦਿਲੋਂ ਪਿਆਰ ਕਿਸੇ ਨੂੰ ਨਹੀਂ ਹੁੰਦਾ, ਹਰ ਕੋਈ ਚਾਅ ਚਾਅ 'ਚ ਯਾਰੀ ਲਾਉਂਦਾ ਆ।
ਹੂੰ ਹੂੰ।
ਤਾਂ ਕਰਕੇ ਮੈਂ ਸਮਝਦਾ ਕਿ ਇੱਕ ਜਿਹੜੀ ਜੈਨੂਅਨ ਏਜ ਹੈ ਨਾ ਇੱਕ ਪਿਆਰ ਦੀ, ਜਿਹਨੂੰ ਆਪਾਂ ਗਿਣਦੇ ਹਾਂ, ਇੱਕ ਮੈਚੁਰਿਟੀ ਲੈਵਲ, ਉਹ ਇੱਕੀ ਤੋਂ ਬਾਈ ਸਾਲ ਆ।
ਇੱਕੀ ਤੋਂ ਬਾਈ ਸਾਲ, ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਪਿਆਰ ਕੀ ਹੈ।
ਕਿ ਹਾਂ ਦੁਨੀਆ 'ਚ ਹੈ ਕੀ ਆ।
ਪਰ ਮੈਨੂੰ ਲੱਗਦਾ ਵੀ ਆਪਾਂ ਜੇ ਸੋਸ਼ਲ ਮੀਡੀਆ ਤੇ ਵੀ ਜਾਈਏ, ਅਸੀਂ ਬਹੁਤ ਚੀਜ਼ਾਂ ਦੇਖਦੇ ਹਾਂ ਕਿ ਅ, ਜਿੱਦਾਂ ਹੁਣ ਤੁਸੀਂ ਕਿਹਾ ਕਿ ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ ਪਤਾ ਲੱਗਦਾ ਪਿਆਰ ਆ, ਉਹ ਥੋੜੇ ਸ਼ਾਰਟ ਟਾਈਮ ਲਈ ਚੱਲਦਾ, ਫਿਰ ਜਦੋਂ ਹੌਲੀ ਹੌਲੀ ਹੋਰ ਸੁੱਧ ਬੁੱਧ ਆਉਂਦੀ, ਸਾਨੂੰ ਲੱਗਦਾ ਕਿ ਨਹੀਂ, he or she is not the right one ਸਾਡੇ ਲਈ।
ਆ ਕਦੋਂ ਆਉਂਦੀ ਮੈਨੂੰ ਦੱਸੋ ਤੁਸੀਂ?
ਮਤਲਬ ਜੇ ਮੈਂ ਕਹਾਂ ਤਾਂ ਹੂੰ।
ਆਫਟਰ ਫਿਜ਼ੀਕਲ ਰਿਲੇਸ਼ਨ।
ਹਨਾ। ਮੈਂ ਤੁਹਾਨੂੰ ਦੱਸਦਾ ਕਿ ਇਨਸਾਨ ਨੇ ਨਾ ਨੀਡ ਬਣਾ ਲਈ ਹੋਈ ਕਿ ਯਾਰ ਜੇਕਰ ਉਹ ਚੀਜ਼ ਸਾਡੇ 'ਚ ਹੈਗੀ ਤਾਂ ਅਦਰਵਾਈਜ਼ ਠੀਕ ਹੈ। ਜਦੋਂ ਤੱਕ ਨਹੀਂ ਮਿਲ ਰਹੀ, ਉਹ ਕੁੜੀ ਦੇ ਪੈਰੀ ਪੈਂਦਾ, ਹਨਾ। ਹੁਣ ਮੈਂ ਇੱਥੇ ਜ਼ਰੂਰੀ ਨਹੀਂ ਮੁੰਡਿਆਂ ਨੂੰ ਗਲਤ ਕਹੂੰਗਾ, ਕੁਝ ਕੁੜੀਆਂ ਵੀ ਹੁੰਦੀਆਂ ਨੇ ਗਲਤ, ਹਨਾ।
ਹੂੰ ਹੂੰ
ਕੁਝ ਕੁੜੀ ਨੂੰ ਲੱਗਦਾ ਕਿ ਇਹ ਮੁੰਡਾ ਮੇਰੇ ਬਿਨਾਂ ਰਹਿ ਨਹੀਂ ਸਕਦਾ ਜੀ, ਇਹਦਾ ਫਾਇਦਾ ਚੁੱਕੋ ਹੁਣ।
ਹੂੰ
ਬਟ ਇੱਕ ਰਿਲੇਸ਼ਨ ਜਦੋਂ ਇਹ ਚੀਜ਼ ਆ ਜਾਂਦੀ ਹੈ ਨਾ, ਤਾਂ ਇਨਸਾਨ ਸੋਚਦਾ ਕਿ ਉਹ ਰਿਸ਼ਤਾ ਨਹੀਂ ਰਿਹਾ ਹੁਣ, ਲੀਵ ਆਊਟ ਕਰ ਦਿਓ ਇਹਨੂੰ।
ਹੂੰ
ਤਾਂ ਮੇਰੀ ਸੋਚ ਇਹ ਹੈ ਕਿ ਇਹਨਾਂ ਤੋਂ ਵੱਧ ਕੇ ਵੀ ਨਾ ਬਹੁਤ ਕੁਝ ਹੈ ਯਾਰ ਜ਼ਿੰਦਗੀ 'ਚ।
ਮਤਲਬ ਫਿਰ ਉੱਥੇ ਆ ਗਿਆ ਨਾ ਕਿ ਰਿਸ਼ਤੇ ਹੈ ਪਰ ਮਤਲਬ ਲਈ ਆ, ਇੱਕ ਦੂਜੇ ਨਾਲ ਮਤਲਬ ਹੈ ਬਸ।
ਬਸ। ਬਿਲਕੁਲ।
ਕਈ ਵਾਰੀ ਨਾ ਧੋਖੇ ਨੂੰ ਮਜਬੂਰੀ ਦਾ ਨਾਮ ਵੀ ਦੇ ਦਿੱਤਾ ਜਾਂਦਾ।
ਮੁੰਡੇ ਦੀ ਜ਼ਿੰਦਗੀ ਸੌਖੀ ਥੋੜ੍ਹੀ ਨਾ ਹੁੰਦੀ ਆ ਯਾਰ।
ਹੂੰ
ਮੁੰਡਾ ਤਾਂ ਮੈਂ ਕਹਿੰਦਾ ਕਿਸੇ ਦੇ ਅੱਗੇ ਰੋ ਵੀ ਨਹੀਂ ਸਕਦਾ।
ਹੂੰ
ਜੇ ਮੁੰਡਾ ਕਿਸੇ ਅੱਗੇ ਰੋ ਪਿਆ ਹਨਾ, ਉਹਨੇ ਕਹਿਣਾ ਯਾਰ ਤੇ ਤੂੰ ਕਮਜ਼ੋਰ ਵਾਲਾ ਆ, ਹਨਾ।
ਹੂੰ
ਜੇ ਉਹ ਹੱਸ ਰਿਹਾ, ਇਹਨੂੰ ਤਾਂ ਕੋਈ ਦੁੱਖ ਹੀ ਨਹੀਂ ਹੈ।
ਹਾਂ।
ਤਾਂ ਕਹਿੰਦਾ ਕਿ ਮੁੰਡੇ, ਮੈਂ ਗੱਲ ਕਹਿੰਦਾ ਮੁੰਡੇ ਦੀ ਕਦਰ ਉਦੋਂ ਤੱਕ ਹੈ ਜਦੋਂ ਤੱਕ ਉਹ ਕਮਾ ਰਿਹਾ ਆ।
ਹੂੰ
ਜਿਸ ਦਿਨ ਉਹਨੇ ਕਮਾਉਣਾ ਛੱਡਤਾ, ਜਦੋਂ ਉਸ ਦਿਨ ਪੈਸਾ ਖਤਮ, ਉਹਦੀ ਕੋਈ ਕਦਰ ਨਹੀਂ।
ਹੂੰ
ਤਾਂ ਮੁੰਡੇ ਦੀ ਜ਼ਿੰਦਗੀ ਸੌਖੀ ਨਹੀਂ ਹੁੰਦੀ। ਜਿਹੜੇ ਕਹਿੰਦੇ ਨਾ ਕਿ ਇਹਨਾਂ ਦੇ ਮਜ਼ੇ ਆ ਬਈ, ਹਰ ਕੋਈ ਮੁੰਡਾ ਇੱਕੋ ਜਿਹਾ ਥੋੜ੍ਹੀ ਨਾ ਹੁੰਦਾ ਆ।
ਹੂੰ ਬ-
ਕਿਸੇ ਨੂੰ ਆਪ ਕਮਾਉਣਾ ਪੈਂਦਾ ਯਾਰ। ਯਾਰ ਮੈਂ ਆਹੀ ਗਲਤੀ ਹੈ ਨਾ, ਗਲਤੀ ਪਤਾ ਕੀ ਆ, ਆਪਾਂ ਨੂੰ ਲੱਗਦਾ ਬਈ ਕਿਸੇ ਕੁੜੀ ਨੇ ਛੋਟੇ ਕੱਪੜੇ ਪਾਏ ਆ ਹਨਾ, ਇਹ ਪੱਕਾ ਕਰੈਕਟਰਲੈਸ ਹੈ।
ਹੂੰ
ਮੈਂ ਨਾ ਇੱਕ ਦੱਸਦਾ, ਮੈਂ ਨਾ ਫਿਲਹਾਲ ਇੱਕ ਕੁੜੀ ਦੀ ਨਾ ਵੀਡੀਓ ਦੇਖੀ ਸੀਗੀ, ਕੁੜੀ ਨਾ ਟੋਪ ਪਾਇਆ ਸੀਗਾ। ਮੈਂ ਮੇਰੀ ਆਦਤ, ਮੈਂ ਕਈ ਵਾਰ ਕਮੈਂਟ ਸੈਕਸ਼ਨ ਖੋਲਦਾ ਹੁੰਦਾ। ਮੁੰਡੇ ਨੇ ਕਿਹਾ ਭੈਣ ਜੀ ਇਹਦੇ ਅੱਗੇ ਜੇ ਤੂੰ ਸਲਵਾਰ ਸੂਟ ਪਾਉਂਦੀ ਨਾ ਜ਼ਿਆਦਾ ਵਧੀਆ ਲੱਗਣਾ ਸੀਗਾ। ਉਹ ਬਾਈ ਉਹਨੇ ਤੈਨੂੰ ਕਦੇ ਕਿ ਤੂੰ ਟੀ-ਸ਼ਰਟ ਦੀ ਜਗ੍ਹਾ ਕੁੜਤਾ ਪਜਾਮਾ ਪਾ ਲਾ। ਤਾਂ ਆਪਾਂ ਕੱਪੜਿਆਂ ਤੋਂ ਜੱਜ ਕਰ ਹੀ ਨਹੀਂ ਸਕਦੇ ਯਾਰ ਕਿਸੇ ਨੂੰ।
ਮਜਬੂਰੀ ਕਹਿ ਕੇ ਧੋਖਾ ਦੇ ਦਿੱਤਾ ਜਾਂਦਾ।
ਹੂੰ ਹੂੰ
ਸੋ ਕੁਛ ਲਿਖਿਆ ਇਹਦੇ ਤੇ ਵੀ?
ਹਾਂ, ਇਹ ਤਾਂ ਮੈਂ ਹੁਣੇ ਸਟਾਰਟਿੰਗ ਤੇ ਲਿਖਿਆ ਜਦੋਂ ਮੈਂ ਆ ਰਿਹਾ ਸੀਗਾ ਕਿ ਵਿਆਹਾਂ ਦੇ ਸੁਪਨੇ ਸਜਾਏ ਸੀ ਪਰ ਪੂਰਾ ਤੇਤੋਂ ਕਰਿਆ ਨਹੀਂ ਗਿਆ, ਮਜਬੂਰੀ ਹੁੰਦੇ ਤਾਂ ਜਰ ਲੈਂਦੇ ਜਾਨ ਮੇਰੀਏ, ਪਰ ਤੂੰ ਕਿਸੇ ਹੋਰ ਕਰਕੇ ਛੱਡਿਆ ਯਾਰ, ਬਸ ਆਹੀ ਗੱਲਾਂ ਦਾ ਦੁੱਖ ਜਰਿਆ ਨਹੀਂ ਗਿਆ।
ਅੱਛਾ। ਕਿਆ ਬਾਤ ਹੈ। ਮਤਲਬ ਉਹੀ ਚੀਜ਼ ਆ ਨਾ, ਕਈ ਵਾਰੀ ਕੀ ਹੁੰਦਾ, ਮਜਬੂਰੀ ਨੂੰ ਨਾਮ ਦੇ ਦਿੱਤਾ ਜਾਂਦਾ ਜਿਹਨੇ ਨਿਭਾਉਣੀ ਨਹੀਂ ਹੁੰਦੀ ਹੈ,
ਯਾਰ ਜਿਹਨੇ ਨਿਭਾਉਣੀ ਆ ਨਾ ਉਹਨੇ ਨਿਭਾਉਣੀ ਨਿਭਾਉਣੀ, ਮਜਬੂਰੀਆਂ ਉਹ ਇਨਸਾਨ ਨਹੀਂ ਦੇਖਦਾ ਹਨਾ, ਉਹਨੇ ਛੱਡ ਹੀ ਦੇਣਾ।
ਜਿਹਨੇ ਛੱਡਣਾ ਉਹਨੇ।
ਮੈਂ ਗੱਲ ਕਰਨਾ ਜੇ ਲਾਈ ਹੈ ਨਾ ਤਾਂ ਨਿਭਾਣੀ ਸਿੱਖ, ਜੇ ਨਿਭਾ ਨਹੀਂ ਨਾ ਸਕਦਾ ਤਾਂ ਲਾਈ ਨਾ ਯਾਰ, ਕੀ ਲੋੜ ਹੈ? ਸਿੱਧਾ ਕਹਿ ਦੇ ਬਾਈ ਮੈਂ ਤੇਰੇ ਨਾਲ ਟਾਈਮ ਪਾਸ ਕਰਨਾ ਆ ਹਨਾ।
ਹੂੰ ਹੂੰ
ਅੱਗੇ ਵਾਲੇ ਨੂੰ ਇੰਨੀ ਖੁਸ਼ੀ ਤਾਂ ਹੋਊਗੀ ਨਹੀਂ ਮੈਨੂੰ ਸੱਚ ਕਿਹਾ।
ਹੂੰ
ਤਾਂ ਕਰਕੇ ਮੈਂ ਚੀਜ਼ ਕਹਿੰਦਾ ਮਜਬੂਰੀਆਂ ਮਜਬਾਰੀਆਂ ਕੁਝ ਨਹੀਂ ਹੁੰਦੀਆਂ, ਸਭ ਬਹਾਨੇ ਨੇ।
ਤਾਂ ਹੀ ਅੱਜ ਕੱਲ੍ਹ ਰਿਲੇਸ਼ਨਸ਼ਿਪ, ਸਿਚੁਏਸ਼ਨਸ਼ਿਪ, ਪਤਾ ਨਹੀਂ ਕੀ ਕੀ ਜੈਨਜ਼ੀ ਦੇ ਵਰਡਸ ਆ ਗਏ ਨੇ, ਅੱਜ ਕੱਲ੍ਹ ਦੇ ਬੱਚੇ ਕਰ ਰਹੇ ਨੇ, ਸਿਚੁਏਸ਼ਨਸ਼ਿਪ ਹੋ ਗਿਆ।
ਜਦੋਂ ਤੁਸੀਂ ਯਾਰੀ ਲਾਈ ਸੀ ਉਦੋਂ ਨਹੀਂ ਸਮਝਾਇਆ ਮੇਰੇ ਘਰ ਦੇ ਨਹੀਂ ਮੰਨਣਗੇ ਜਾਂ ਮੇਰਾ ਮਨ ਬਦਲ ਜੂਗਾ ਜਾਂ ਸਾਡੀ ਕਾਸਟ ਸੇਮ ਹੈ, ਉਦੋਂ ਹਾਂ ਠੀਕ ਹੈ ਯਾਰ ਆ ਜਾ ਮੈਂ ਤੈਨੂੰ ਬਹੁਤ ਪਿਆਰ ਕਰਦਾ, ਇਹੀ ਚੀਜ਼ਾਂ ਹੁੰਦੀਆਂ।
ਹੂੰ ਹਾਂ। ਹੂੰ ਮੁੜ ਕੇ ਫਿਰ ਬਦਲ ਜਾਂਦੇ ਆ। ਬਦਲਣਾ ਵੀ ਬਹੁਤ ਤੰਗ ਕਰਦਾ ਨਾ ਕਿਸੇ ਬੰਦੇ ਦਾ, ਪਹਿਲਾਂ ਪਿਆਰ ਦੀਆਂ ਪੀਂਘਾਂ ਪਾਉਣੀਆਂ, ਫਿਰ ਇੱਕਦਮ ਬਦਲ ਜਾਣਾ, ਤੇ ਉਹ ਤਾਂ ਫਿਰ ਬੰਦੇ ਨੂੰ ਅੱਧ ਮਰਾ ਵੈਸੇ ਹੀ ਕਰ ਦਿੰਦਾ।
ਬਿਲਕੁਲ। ਦੁੱਖ ਹੁੰਦਾ ਯਾਰ ਹਨਾ ਕਿ ਜਿਹੜੇ ਇਨਸਾਨ ਦਾ ਦਿਲੋਂ ਕੀਤਾ ਹੋਵੇ ਉਹੀ ਬਾਅਦ ਚ ਬਦਲ ਜੇ। ਆਹ ਚੀਜ਼ਾਂ ਹਰਟ ਕਰਦੀਆਂ ਨੇ ਕਿ ਆਪਾਂ ਕਿਸੇ ਦਾ ਇੰਨਾ ਦਿਲੋਂ ਕੀਤਾ ਤੇ ਉਹ ਇਨਸਾਨ ਬਾਅਦ ਚ ਬਦਲ ਗਿਆ।
ਹੂੰ ਬਿਲਕੁਲ।
ਆਹ ਚੀਜ਼ ਇਨਸਾਨ ਨੂੰ ਅੰਦਰੋਂ ਤੋੜ ਦਿੰਦੀ ਆ ਯਾਰ। ਪਰ ਇੱਕ ਟਾਈਮ ਐਸਾ ਆਉਂਦਾ, ਇਹੀ ਚੀਜ਼ ਸਾਨੂੰ ਜ਼ਿੰਦਗੀ 'ਚ ਕੁਝ ਨਾ ਕੁਝ ਬਣਾ ਕੇ ਜਾਂਦੀ
ਹਾਂ,
ਇਹੀ ਚੀਜ਼ਾਂ ਸਾਨੂੰ ਮੋਟੀਵੇਸ਼ਨ ਦਿੰਦੀ ਆ ਕਿ ਇਹਨੇ ਮੈਨੂੰ ਉੱਥੇ ਛੱਡਿਆ, ਹੁਣ ਮੈਨੂੰ ਮੈਂ ਦੱਸਾਂਗਾ ਕਿ ਮੈਂ ਕੀ ਸੀ, ਮੈਂ ਕੀ ਕਰ ਸਕਦਾ ਸੀਗਾ, ਠੀਕ ਹੈ।
ਕੀ ਕੁਛ ਕਰ ਸਕਦਾ ਤੇ ਕੀ। ਹੂੰ।
ਇਹ ਚੀਜ਼ਾਂ ਹੁੰਦੀਆਂ।
ਫਿਰ ਇੱਕ ਚੰਗੇ ਮੁਕਾਮ ਤੇ ਪਹੁੰਚ ਕੇ ਉਹ ਅਗਲੇ ਬੰਦੇ ਨੂੰ ਪਛਤਾਵਾ ਕਰਾਓ ਕਿ ਲੈ ਭਾਈ, ਮੈਨੂੰ ਤੂੰ ਇਸ ਕਰਕੇ ਛੱਡਿਆ ਸੀ, ਅੱਜ ਮੈਂ ਉਸ ਮੁਕਾਮ ਤੇ ਜਿੱਥੇ ਤੂੰ ਹੁਣ ਮੈਨੂੰ ਪਾਉਣਾ ਚਾਹੁੰਦਾ, ਪਰ ਮੈਂ ਤੇਰੇ ਕੋਲ ਵਾਪਸ ਨਹੀਂ ਆ ਸਕਦਾ।
ਮੇਰਾ ਨਾ ਇਹ ਹਾਂ ਇੱਕ ਨਾ ਗਾਣਾ ਲਿਖਿਆ ਸੀਗਾ, ਉਹਦੇ ਨਾਲ ਜਿਹੜਾ ਆਪਾਂ ਰਿਕਾਰਡ ਕਰ ਲਿਆ ਸੀਗਾ, ਉਹ 'ਤੇ ਨਾ ਮੈਂ ਇੱਕ ਐਂਡ 'ਤੇ ਸ਼ਾਇਰੀ ਲਿਖੀ ਸੀਗੀ
ਹਾਂ। ਅੱਛਾ।
ਕਿ ਹੱਸਦਾ ਵਸਦਾ ਚਿਹਰਾ ਸੀ ਮੇਰਾ, ਮਿੱਟੀ 'ਚ ਰੁਲ ਗਿਆ, ਜਿਹਨੂੰ ਮੈਂ ਪਿਆਰ ਕਰਦਾ ਸੀ ਉਹੀ ਮੈਨੂੰ ਭੁੱਲ ਗਿਆ, ਦੁਖੀ ਇੰਨਾ ਜ਼ਿਆਦਾ ਹੈ ਕਿ ਡਿਪਰੈਸ਼ਨ 'ਚ ਜਾ ਰਿਹਾ, ਮਾਫ ਕਰਿਓ ਮੈਨੂੰ, ਹੁਣ ਮੈਂ ਇਸ ਜ਼ਿੰਦਗੀ ਤੋਂ ਜਾ ਰਿਹਾ। ਅਤੇ ਮੈਂ ਕਹਿੰਦਾ ਕਿ ਉਹ ਜੇ ਮੈਂ ਗਾਣਾ ਰਿਲੀਜ਼ ਕਰਦਾ ਨਾ ਅੱਜ ਵੀ,
ਹੂੰ।
ਟੋਪ ਵਨ 'ਤੇ ਚੱਲੇਗਾ ਉਹ ਗਾਣਾ।
ਤੁਸੀਂ ਸੁਣਾਉਣਾ ਚਾਹੋਗੇ ਗਾਣਾ?
ਨਹੀਂ ਨਹੀਂ, ਉਹ ਨਹੀਂ, ਨਹੀਂ।
ਨਹੀਂ?
ਉਹਦੀਆਂ ਕੁਝ ਲਾਈਨਾਂ ਸੀਗੀਆਂ ਇੱਦਾਂ, ਹੈ ਨਾ, ਮੈਂ ਇੱਕ ਅੱਧੀ ਲਾਈਨ ਦੱਸ ਦਿੰਦਾ ਕਿ ਤੇਰੀਆਂ ਚੈਟਾਂ ਅੱਜ ਵੀ ਮੈਂ ਸਾਂਭਾਂ, ਭੁੱਲਦੀਆਂ ਨਹੀਂ ਮੈਨੂੰ ਉਹ ਕੱਲ੍ਹ ਦੀਆਂ ਰਾਤਾਂ, ਮੁੜ ਮੁੜ ਆਵੇ ਉਹ ਯਾਦ ਪੁਰਾਣੀ, ਜੋ ਰਲ ਕੇ ਬਣਾਈ ਸੀ ਇਕੱਠਿਆਂ ਕਹਾਣੀ।
ਹੂੰ। ਹੂੰ।
ਬਾਕੀ ਇਹ ਤਾਂ ਇੰਸਟਾ ਦੇ ਰੀਲਸ 'ਤੇ ਬਹੁਤ ਵਾਇਰਲ ਹੋਏਗਾ ਕਿਉਂਕਿ ਰਿਲੇਟੇਬਲ ਹੈ ਯਾਰ।
ਹਾਂ, ਔਰ ਸੋਸ਼ਲ ਮੀਡੀਆ ਤੇ ਉਹੀ ਚੀਜ਼ ਚੱਲਦੀ ਹੈ ਜੋ ਰਿਲੇਟ ਕਰਦੀ ਹੈ।
ਬਿਲਕੁਲ।
ਔਰ ਉਮੀਦ ਕਰਦੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਹੋਰ ਵਧੋ ਫੁੱਲੋ ਤੇ ਇਨਸ਼ਾਅੱਲਾ ਤੁਹਾਡੀਆਂ ਹੋਰ ਰੀਲਾਂ ਜਿਹੜੀਆਂ ਨੇ ਵਾਇਰਲ ਹੋਣ ਤੇ ਹੋਰ ਲੋਕ ਤੁਹਾਨੂੰ ਪਿਆਰ ਦੇਣ ਤੇ ਤੁਸੀਂ ਲਿਖਦੇ ਜਾਓ ਤੇ ਅਸੀਂ ਸੁਣਦੇ ਜਾਈਏ। ਬਹੁਤ ਬਹੁਤ ਸ਼ੁਕਰੀਆ ਆਸ਼ੀਸ਼ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਇੰਨੀਆਂ ਗੱਲਾਂ ਕੀਤੀਆਂ, ਥੋੜ੍ਹੀਆਂ ਕੁਝ ਕੁਝ ਤੁਹਾਡੇ ਬਾਰੇ, ਕੁਝ ਸ਼ੇਰੋ ਸ਼ਾਇਰੀ, ਕੁਝ ਦਿਲ ਦੇ ਜਜ਼ਬਾਤ ਤੇ ਕੁਝ ਰਿਲੇਟ ਕਰਨ ਵਾਲੀਆਂ ਗੱਲਾਂ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ।